ਚਿਕਨ ਦੇ ਨਾਮ ਤੇ ਮਤਲਬ ਕੁੱਤੇ ਵੱਢ ਕੇ ਖਿਲਾਣੇ ਹੈ।
ਆਪਣਾ ਜਾਨਵਰ ਇਹ ਬਿੱਲਾ ਮਾਰਿਆ ਹੋਇਆ। ਇਹ ਇੱਕ ਕੱਲ੍ਹ ਸੀਗਾ, ਉਹ ਪੱਗ ਕੁੱਤਾ ਸੀਗਾ, ਉਹ ਅਸੀਂ ਬਾਹਰ ਹੁਣ ਪ੍ਰਸ਼ਾਸਨ ਨੂੰ ਕਹਿ ਕੇ ਕਰਵਾ ਤਾ ਕਿਉਂਕਿ ਬਹੁਤ ਜ਼ਿਆਦਾ ਸਮੈਲ ਮਾਰਨ ਲੱਗ ਗਈ ਸੀ।
ਹਾਂਜੀ, ਦੋ ਤਿੰਨ ਬਿੱਲੇ ਫਿਰਦੇ ਸੀਗੇ ਬੜੇ 5-5 ਕਿਲੋ ਦੇ, ਹੁਣ ਉਹ ਬਿੱਲੇ ਹੀ ਨਹੀਂ ਨਜ਼ਰ ਆਉਂਦੇ। ਹਾਂਜੀ, ਇਹ ਕਿਆ ਪਤਾ ਹੁਣ ਕਿਆ ਕਿਆ ਲੋਕਾਂ ਦਾ ਧਰਮ ਭ੍ਰਿਸ਼ਟ ਕਰਦੇ ਆ, ਕਿਆ ਕਿਆ ਖਿਲਾ ਕੇ।
ਅਸੀਂ ਤਾਂ ਬਾਈ ਕਦੀ ਲੈ ਕੇ ਵੀ ਨਹੀਂ ਕੁਝ ਖਾਇਆ ਇਹਨਾਂ ਤੋਂ, ਕਿਉਂਕਿ ਅਸੀਂ ਗੰਦਗੀ ਦੇਖਦੇ ਤੇ ਇਹਨਾਂ ਦੀ।
ਆ ਦੇਖੋ ਤੁਸੀਂ, ਇੱਧਰ ਫਲੱਸ਼ ਵੀ ਇੱਧਰ ਹੀ ਹੈ, ਫਲੱਸ਼ ਦੇ ਵਿੱਚ ਕੁੱਕਰ ਪਿਆ।
ਇਹ ਬਹੁਤ ਦੇਰ ਦੇ ਆਏ ਵੇ ਆ, ਇਹਨਾਂ ਨੇ ਬੜਾ ਗੰਦ ਪਾਇਆ ਵਾ ਤਾ। ਜੇ ਇਹਨਾਂ ਨੂੰ ਹਟਾਉਂਦੇ ਤੇ ਇਹ ਹਟਦੇ ਨਹੀਂ ਤੇ।
ਹੁਣ ਤੁਸੀਂ ਇਹ ਗੇਟ ਦਿਖਾ ਦਿਓ, ਆ ਕਿੰਨਾ ਕਿ ਆਂਢ ਗੁਆਂਢ ਨੂੰ ਵੀ ਨਹੀਂ ਪਤਾ ਸੀ ਵੀ ਇੱਥੇ ਇੰਨਾ ਗੰਦਾ ਅੰਦਰ ਗੰਦ ਚੱਲ ਰਿਹਾ। ਇਹ ਆਂਦੇ ਸੀ, ਆਪਣਾ ਗੇਟ ਲਾਣਾ, ਜਿਵੇਂ ਆਮ ਬੰਦਾ ਕਿਰਾਏਦਾਰ ਰਹਿੰਦਾ ਉਵੇਂ ਰਹਿ ਰਹੇ ਸੀਗੇ। ਪਰ ਇਹ ਰਾਤ ਬਰਾਤ ਇਹਨਾਂ ਨੇ ਸਮਾਨ ਲਿਆਉਣਾ, ਰਾਤ ਬਰਾਤ ਨੂੰ ਸਾਰਾ ਕੁਝ ਕਰਨਾ। ਇਹ ਦਾਇਰਾ ਹੀ ਇੰਨਾ ਕੁ ਲੈਂਦੇ ਆ ਵੀ ਜਿਹੜਾ ਛੋਟਾ ਜਿਹਾ ਗੇਟ ਹੋਵੇ, ਅੰਦਰ ਜਾ ਕੇ ਖੁੱਲ੍ਹਾ ਏਰੀਆ ਹੋਵੇ। ਇਹ ਲੈਂਦੇ ਹੀ ਉਹੋ ਜਿਹੀ ਜਗ੍ਹਾ ਏ, ਉਹਦੀ ਸਾਰੀ ਦੀ ਸਾਰੀ ਜਗ੍ਹਾ ਕਿਰਾਏ 'ਤੇ ਲੈ ਲੈਂਦੇ ਆ ਇਹ, ਵੀ ਜਿੱਥੇ 5000 ਕਿਰਾਇਆ ਉਹਨੂੰ 7-8 ਹਜ਼ਾਰ ਦੇ ਦਿੰਦੇ ਆ ਮਕਾਨ ਮਾਲਕ ਨੂੰ। ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ। ਆਹ ਮਿਊਨੀਜ਼ ਹੈ ਜਿਹਨੂੰ ਲੋਕ ਚੱਟ ਚੱਟ ਕੇ ਖਾਂਦੇ ਆ ਵੀ ਦੋ ਵਾਰੀ ਦੇ ਦਿਓ, ਤਿੰਨ ਵਾਰੀ ਹੋਰ ਪਾ ਦਿਓ ਸਾਨੂੰ। ਜਿਹੜੀ ਉਹ ਗੋਭੀ ਪਈ ਹੈ ਗਲੀ ਹੋਈ, ਉੱਥੋਂ ਯੂਜ਼ ਕਰਦੇ ਸੀ। ਉਹ ਦਾਰੂ ਦੀਆਂ ਬੋਤਲਾਂ ਪਈਆਂ, ਉਹ ਕੜਛੀ ਪਈ ਹੈ ਜਿਹਦੇ ਨਾਲ ਤੁਹਾਨੂੰ ਸੌਸ ਪਾ ਕੇ ਦਿੰਦੇ ਸੀ। ਇਹ ਇੱਕੋ ਤੇਲ 'ਚ ਇਹ ਤਲਦੇ ਆ ਰੈਗੂਲਰ।
ਮਗਲੈਲ ਬਣਿਆ ਪਿਆ ਕਾਲਾ।
ਇੰਜਨ ਆਇਲ ਹੈ ਜੀ। ਇਹਨਾਂ ਨੂੰ ਬਲੈਕ 'ਚ ਸਿਲੰਡਰ ਕੌਣ ਦੇ ਰਿਹਾ, ਕੌਣ ਨਹੀਂ। ਸਾਨੂੰ ਇੱਕ ਸਿਲੰਡਰ ਲੈਣਾ ਹੋਵੇ, 2 ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ, ਤਾਂ ਜਾ ਕੇ ਸਾਨੂੰ ਸਿਲੰਡਰ ਮਿਲਦਾ। ਇਹਨਾਂ ਨੂੰ ਬਲੈਕ 'ਚ 5-5, 10-10 ਸਿਲੰਡਰ ਮਿਲ ਜਾਂਦੇ ਆ।
ਅੱਛਾ ਜੀ।
ਇੰਨਾ ਮੈਦਾ ਆਂਦਾ ਤਾਂ ਪੌਣੇ ਵਿੱਚ ਹੀ ਸਿੱਟ ਦਿੰਦੇ ਤੇ ਰਾਤ ਨੂੰ ਮੈਂ ਤਾਂ ਇਹਨਾਂ ਨਾਲ ਰੋਜ਼ ਲੜਦੀ ਤੀ।
ਅੱਛਾ, ਗਟਰ ਵੀ ਬੰਦ ਹੋ ਜਾਂਦੇ ਸੀ?
ਇਹ ਗਟਰਾਂ ਦਾ ਬੰਦ ਹੋ ਕੇ ਪਾਣੀ ਉੱਪਰ ਨੂੰ ਉਛਲ ਜਾਂਦਾ ਸੀਗਾ, ਗੰਦਗੀ ਪੂਰੀ ਗਲੀ ਦੇ ਵਿੱਚ ਫੈਲ ਜਾਂਦੀ ਸੀ।
ਸੈਂਪਲਿੰਗ ਨਹੀਂ ਹੋਈ। ਉਹ ਕਹਿੰਦੇ ਵੀ ਇੱਥੇ ਓਨਰ ਮੇਨ ਚਾਹੀਦਾ ਏ, ਜਿਹੜੇ ਕਾਰਖਾਨਾ ਬਣਾਉਣ ਦਾ ਨੇਪਾਲੀ ਜਿਹੜਾ, ਵੀ ਉਹ ਮੇਨ ਚਾਹੀਦਾ, ਉਹਦੇ ਸਾਈਨ ਹੋਣੇ ਆ।
ਅੱਛਾ ਜੀ।
ਸਾਡੀ ਇਹੀ ਮੰਗ ਸੀ ਵੀ ਤੁਸੀਂ ਘੱਟੋ ਘੱਟ ਸੈਂਪਲ ਤਾਂ ਭਰ ਲਓ, ਸਾਡੇ ਸਾਈਨ ਕਰਾ ਲਓ, ਅਸੀਂ ਕਰ ਦਿੰਦੇ ਹਾਂ ਆਪਣੇ ਸਾਈਨ ਕਲੱਬ ਵੱਲੋਂ। ਜਦੋਂ ਤੁਹਾਡੇ ਸਾਹਮਣੇ ਅਸੀਂ ਪ੍ਰਵਾਸੀ ਉਹ ਕਰਤਾ ਹਵਾਲੇ, ਤੁਸੀਂ ਉਸੇ ਟਾਈਮ ਪਹਿਲਾਂ ਆਂਦੇ ਹੀ ਸਾਈਨ ਕਰਵਾ ਲਓ।
ਅਸੀਂ ਨਾ ਜੀ ਪ੍ਰਸ਼ਾਸਨ ਵਾਲਿਆਂ ਨੂੰ ਪੁੱਛ ਕੇ ਹੀ ਜਿਹੜੇ ਉਰੇ ਬੰਦੇ ਕੰਮ ਕਰਦੇ ਸੀ ਨਾ, ਉਹਨਾਂ ਨੂੰ ਭੇਜਿਆ ਹੈਗਾ ਵੀ ਇਹਨਾਂ ਦੀ ਜ਼ਰੂਰਤ ਤਾਂ ਨਹੀਂ ਹੈਗੀ। ਉਸ ਦਿਨ ਉਹਨਾਂ ਦਾ ਕਹਿਣਾ ਸੀਗਾ ਵੀ ਇਹਨਾਂ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਜਾਣ ਦਿਓ। ਬਾਅਦ 'ਚ ਅਸੀਂ ਕਿਹਾ ਵੀ ਹੁਣ ਜਿਹੜੀ ਸੈਂਪਲਿੰਗ ਹੋਈ ਹੈ, ਉਹਦੀ ਅੱਗੇ ਕਾਰਵਾਈ ਕੀ ਹੋ ਰਹੀ ਹੈ? ਉਹ ਕਹਿੰਦੇ ਵੀ ਅਸੀਂ ਸੈਂਪਲਿੰਗ ਤਾਂ ਕਰੂੰਗੇ ਜਦੋਂ ਇੱਥੇ ਮਾਲਕ ਮੌਜੂਦ ਹੋਊਗਾ।
ਅੰਦਰ ਤਾਂ ਜੀ ਫਰਿੱਜ ਉਹਨਾਂ ਨੇ ਮੈਨੂੰ ਖੋਲ੍ਹ ਕੇ ਦਿਖਾਇਆ, ਅੰਦਰ ਤਾਂ ਪਤਾ ਨਹੀਂ ਕੋਈ ਜਾਨਵਰ ਦਾ ਵੀ ਸਿਰ ਪਿਆ ਹੈ।
ਪਿਆ ਭਾਈ।
ਇਸ ਤੋਂ ਉੱਪਰ ਹੋਰ ਕੁਝ ਨਹੀਂ ਹੋ ਸਕਦਾ। ਇਹ ਲੋਕ ਤਾਂ ਹੁਣ ਕ੍ਰਿਮੀਨਲ ਮਾਈਂਡ ਹੋ ਗਏ, ਸਾਰੀਆਂ ਹੱਦਾਂ ਪਾਰ ਕਰ ਚੁੱਕੇ ਆ ਜੀ। ਆਮ ਜਨਤਾ ਨੂੰ ਹੁਣ ਜਿਹੜੇ ਪ੍ਰਸ਼ਾਸਨ ਦੇ ਕੰਮ ਸੀਗੇ ਕਰਨ ਵਾਲੇ, ਉਹ ਆਮ ਜਨਤਾ ਨੂੰ ਕਰਨੇ ਪੈ ਰਹੇ ਹੈ।
ਮੈਂ ਇੱਕ ਦਿਨ ਪਹਿਲਾਂ ਇਸ ਗੱਲ ਤੋਂ
ਜਿੱਦਾਂ ਅਸੀਂ ਵੇਖ ਰਹੇ ਹਾਂ ਤਾਂ ਕੁੱਤੇ ਬਿੱਲੇ ਵੀ ਮਾਰੇ ਪਏ ਆ। ਇਹ ਸ਼ੱਕ ਕਿੱਦਾਂ ਹੋਇਆ ਤੁਹਾਨੂੰ ਵੀ ਇਹ ਇੰਨਾ ਕੁਝ ਚੱਲ ਰਿਹਾ ਇਹ?
ਤੁਹਾਨੂੰ ਇੰਨਾ ਦੇਖਣ ਤੋਂ ਬਾਅਦ ਵੀ ਜੇ ਤੁਸੀਂ ਆਪਣੀ ਸਿਹਤ ਬਾਰੇ ਨਹੀਂ ਧਿਆਨ ਦੇ ਸਕਦੇ, ਫਿਰ ਤਾਂ ਰੱਬ ਹੀ ਰਾਖਾ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਇਸ ਵਕਤ ਮੋਹਾਲੀ ਦੇ ਮਟੌਰ ਦੇ ਵਿੱਚ ਮੌਜੂਦ ਹਾਂ ਤੇ ਇਸ ਖਬਰ ਨੇ ਤੁਹਾਡਾ ਦਿਲ ਹਿਲਾ ਦੇਣਾ। ਮੇਰੇ ਨਾਲ ਇਸ ਵਕਤ ਪਿੱਛੇ ਮੌਜੂਦ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਯੂਥ ਕਲੱਬ ਦੇ ਨੌਜਵਾਨ। ਪਿਛਲੇ ਕਈ ਦਿਨਾਂ ਤੋਂ ਇਹਨਾਂ ਦੀਆਂ ਬਹੁਤ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪੂਰੀ ਦੁਨੀਆ ਹਿੱਲੀ ਪਈ ਹੈ। ਮਟੌਰ ਤੋਂ ਪੂਰੇ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਸਪਲਾਈ ਹੁੰਦਾ ਸੀ momos, noodle, sauce, spring roll, ਹੋਰ ਪਤਾ ਨਹੀਂ ਕੀ ਕੁਛ। ਲੇਕਿਨ ਇਹ ਬਣਾਇਆ ਕਿਸ ਤਰੀਕੇ ਦੇ ਨਾਲ ਜਾਂਦਾ ਸੀ ਔਰ ਕੀ ਕੁਛ ਇਹਦੇ ਵਿੱਚ ਪਾਇਆ ਜਾਂਦਾ ਸੀ, ਤੁਹਾਡੇ ਹੋਸ਼ ਉੱਡ ਜਾਣਗੇ ਇਹ ਜਾਣ ਕੇ। ਮੇਰੇ ਨਾਲ ਇਸ ਵਕਤ ਇਹ ਸਾਰੇ ਨੌਜਵਾਨ ਮੌਜੂਦ ਨੇ।
ਤਕਰੀਬਨ ਪਿਛਲੇ 3 ਸਾਲ ਤੋਂ ਲਗਾਤਾਰ ਇਹ ਆਪਣੀ ਸਰਗਰਮੀਆਂ ਦੇ ਵਿੱਚ ਲੱਗੇ ਹੋਏ ਸੀ, ਲੇਕਿਨ ਹੁਣ ਜਿਹੜੀ ਇਹਨਾਂ ਨੇ ਕਾਰਵਾਈ ਕੀਤੀ ਹੈ, ਇੱਕ ਨਹੀਂ, ਮਟੌਰ ਦੇ ਵਿੱਚ ਕਈ ਇਹੋ ਜਿਹੀਆਂ ਬੇਕਰੀਆਂ ਦੇ ਉੱਤੇ ਇਹਨਾਂ ਨੇ ਰੇਡ ਮਾਰੀ ਹੈ ਤੇ ਅੰਦਰ ਅਸੀਂ ਤੁਹਾਨੂੰ ਵਿਖਾਵਾਂਗੇ ਵੀ, ਲੈ ਕੇ ਵੀ ਜਾਵਾਂਗੇ ਤੇ ਤੁਸੀਂ ਹੈਰਾਨ ਹੋ ਜਾਓਗੇ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੇ ਨਾਲ ਇੱਥੇ ਰਵੀ ਅਰੋੜਾ ਜੀ ਮੌਜੂਦ ਨੇ। ਵੀਰੇ, ਤੁਸੀਂ ਪਹਿਲਾਂ ਵੀ ਤੁਹਾਡੀ ਵੀਡੀਓਜ਼ ਕਾਫੀ ਵਾਇਰਲ ਹੋਈਆਂ ਨੇ, ਉਹ ਸਮਾਜਿਕ ਕੰਮਾਂ ਨੂੰ ਲੈ ਕੇ ਸੀ, ਭਾਵੇਂ ਹੋਲੀ ਨੂੰ ਲੈ ਕੇ, ਹੁੱਲੜਬਾਜ਼ੀ ਨੂੰ ਲੈ ਕੇ ਹੋਵੇ, ਹੋਰ ਚੀਜ਼ਾਂ ਨੂੰ ਲੈ ਕੇ ਹੋਵੇ, ਲੇਕਿਨ ਪਿਛਲੇ ਇੱਕ ਹਫ਼ਤੇ ਤੋਂ ਜਿਹੜੀਆਂ ਤੁਸੀਂ ਲਗਾਤਾਰ ਵੀਡੀਓਜ਼ ਵਾਇਰਲ ਕੀਤੀਆਂ ਨੇ, ਪੂਰੀ ਦੁਨੀਆ ਹਿੱਲੀ ਪਈ ਹੈ। ਕੀ ਕੁਝ ਤੁਸੀਂ ਵੇਖਿਆ? ਤੇ ਜਿਹੜੀ ਅੰਦਰ ਅਸੀਂ ਬੇਕਰੀ ਵੇਖ ਰਹੇ ਹਾਂ, ਉੱਥੇ ਵੀ ਲੈ ਕੇ ਜਾਵਾਂਗੇ ਤੁਹਾਨੂੰ। ਕਿੱਦਾਂ ਇਹ ਕਾਰਵਾਈ ਸ਼ੁਰੂ ਹੋਈ?
ਅਸੀਂ ਨਾ ਜੀ ਇਹਨਾਂ ਨੂੰ ਕਾਫੀ ਦੇਰ ਤੋਂ ਹਦਾਇਤਾਂ ਦੇ ਰਹੇ ਸੀਗੇ ਵੀ ਜਿਹੜਾ ਤੁਹਾਡਾ ਬਣਾਉਣ ਦਾ ਢੰਗ ਹੈ, ਬਿਲਕੁਲ ਸਹੀ ਨਹੀਂ ਹੈਗਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਕੇ ਆਏ ਸੀ, ਸਾਡੇ ਕੌਂਸਲਰ ਨੇ ਵੀ ਬੇਨਤੀ ਕੀਤੀ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਵੀ ਤੁਸੀਂ ਆ ਕੇ ਸਾਡੇ ਪਿੰਡ ਜਿਹੜਾ ਰੈਜ਼ੀਡੈਂਸ ਏਰੀਏ 'ਚ ਇਹ ਕਾਰਖਾਨੇ ਲੱਗੇ ਹੋਏ ਆ, ਇਹਨਾਂ 'ਤੇ ਰੇਡ ਮਾਰੋ, ਇਹ ਖਾਲੀ ਕਰਵਾਏ ਜਾਣ। ਵੀ ਇਹ ਜਿਹੜੇ ਮਕਾਨ ਮਾਲਕ ਹੈ, ਇਹ ਵੀ 90% ਬਾਹਰ ਦੇ ਹੀ ਆ, ਜਿਹੜੇ ਦੇ ਕੇ ਚਲ ਜਾਂਦੇ, ਜਿਨ੍ਹਾਂ ਦੀ ਕੋਈ ਪੁੱਛ ਗਿੱਛ ਨਹੀਂ। ਤੇ ਅਸੀਂ ਜਿਹੜੇ ਕਾਰਖਾਨੇ ਲੱਗੇ ਹੋਏ ਸੀ, ਇਹਨਾਂ ਨੂੰ ਹਦਾਇਤਾਂ ਦੇ ਰਹੇ ਸੀ ਵੀ ਤੁਸੀਂ ਸਫਾਈ ਕਰ ਲਓ, ਕਰ ਲਓ, ਕਰ ਲਓ। ਪਰ ਜਿਸ ਦਿਨ ਸਾਡੀ ਅੱਤ ਹੋ ਗਈ ਵੀ ਇਹ ਤਾਂ ਲੋਕਾਂ ਦੀ ਜ਼ਿੰਦਗੀ ਨਾਲ ਜ਼ਿਆਦਾ ਹੀ ਖਿਲਵਾੜ ਹੋ ਰਿਹਾ, ਫਿਰ ਅਸੀਂ ਇਹਨਾਂ 'ਤੇ ਕਾਰਵਾਈ ਆਪਣੀ ਜਿਹੜੀ ਬਣਦੀ ਸੀ ਕਲੱਬ ਵੱਲੋਂ ਵੀਡੀਓ ਬਣਾ ਕੇ ਅਸੀਂ ਪ੍ਰਸ਼ਾਸਨ ਨੂੰ ਭੇਜੀ, ਅਸੀਂ ਮੀਡੀਆ 'ਤੇ ਪਾ ਦੀ ਤੇ ਉਹ ਤੋਂ ਬਾਅਦ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਜਾਗਿਆ। ਉਹ ਤੋਂ ਬਾਅਦ ਇਹਨਾਂ 'ਤੇ ਕਾਰਵਾਈ ਹੋਣੀ ਸ਼ੁਰੂ ਹੋਈ ਹੈ, ਸੈਂਪਲਿੰਗ ਭਰੀ ਹੈ। ਕੱਲ੍ਹ ਜਿਹੜੇ ਹੋਰ ਆਪਣਾ ਮੀਟ ਵਾਲੇ ਬੈਠੇ ਆ, ਸਾਡੇ ਪਿੰਡ 'ਚ ਬੈਠੇ ਆ, ਬਾਹਰ ਬੈਠੇ ਆ ਨੇਪਾਲੀ, ਉਹਨਾਂ ਦੀ ਪੂਰੀ ਚੈਕਿੰਗ ਹੋਈ ਹੈ ਕੱਲ੍ਹ। ਪਰ ਸਾਨੂੰ ਬੇਨਤੀ ਇਹੀ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ 'ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਉਹ ਕਰੋ, ਇਹਨਾਂ ਦੇ ਮਕਾਨ ਮਾਲਕਾਂ 'ਤੇ ਵੀ ਸ਼ਿਕੰਜਾ ਕਸੋ ਜਿਹੜੇ ਕਦੀ ਆ ਕੇ ਸਾਰ ਨਹੀਂ ਲੈਂਦੇ। ਤੁਸੀਂ ਅੰਦਰ ਜਾ ਕੇ ਦੇਖਿਓ, ਪੂਰੀਆਂ ਤਰੇੜਾਂ ਆਈਆਂ ਹੋਈਆਂ ਮਕਾਨ 'ਚ। ਸੁਹਾਣੇ ਕਿੱਡਾ ਵੱਡਾ ਹਾਦਸਾ ਹੋਇਆ, ਕੋਈ ਇਹਨਾਂ ਦੀ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ, ਸਿਰਫ ਕਿਰਾਏ ਤੱਕ ਮਤਲਬ ਰਹਿ ਗਿਆ। ਇਹ ਸਾਡੀ ਬੇਨਤੀ ਹੈ, ਤੁਸੀਂ ਇੱਕ ਵਾਰ ਆਓ, ਅੰਦਰ ਦੇਖੋ।
ਆਪਾਂ ਇੱਕ ਵਾਰੀ ਅੰਦਰ ਆਉਂਦੇ ਹਾਂ, ਮੈਂ ਵੀਰ ਨੂੰ ਕਹਾਂ ਲਾਈਟ ਆਪਾਂ ਔਨ ਕਰ ਲੈਂਦੇ ਹਾਂ ਤਾਂ ਕਿ ਤੁਹਾਡੇ ਤੱਕ ਉਹ ਤਸਵੀਰਾਂ ਵੀ ਜਾਣ, ਕਿਉਂਕਿ ਗੱਲਬਾਤ ਜਿਹੜੀ ਹੈਗੀ ਆ, ਤੁਸੀਂ ਦੇਖੋ ਇਹ ਜਿਹੜਾ ਇੱਥੇ ਪਿਆ ਹੋਇਆ ਆ, ਦੇਖੋ ਤੁਸੀਂ, ਇਹਨਾਂ ਚੀਜ਼ਾਂ ਦੇ ਨਾਲ ਇਹ ਗੋਭੀ ਪਈ ਹੈ, ਇਹ ਇਸੇ ਗੋਭੀ ਦਾ ਜਿਹੜਾ ਸਮਾਨ ਬਣਦਾ ਸੀਗਾ। ਤੇ ਆਹ ਦੇਖੋ ਪਤੀਲੇ ਦੇਖੋ ਤੁਸੀਂ, ਗੰਦ ਮੰਦ ਕਿੰਨੀ ਗੰਦਗੀ ਦੇ ਵਿੱਚ ਹੈ ਇਹ। ਤੇ ਇੱਥੇ ਬੰਦਾ ਆ ਦੇਖੋ ਤੁਸੀਂ, ਇੱਧਰ ਫਲੱਸ਼ ਵੀ ਇੱਧਰ ਹੀ ਹੈ, ਫਲੱਸ਼ ਦੇ ਵਿੱਚ ਕੁੱਕਰ ਪਿਆ। ਉਹ ਕਹਿੰਦੇ ਇੱਥੇ ਟੂਟੀਆਂ ਖਰਾਬ ਨੇ ਬਾਹਰ ਤੇ ਪਾਣੀ ਜਿਹੜਾ ਲਿਆ ਜਾਂਦਾ ਸੀ ਉਹ ਫਲੱਸ਼ ਵਿੱਚੋਂ ਹੀ ਲਿਆ ਜਾਂਦਾ ਸੀ।
ਉਹ ਦਾਰੂ ਪਈ ਹੈ, ਉਹ ਦੇਖੋ ਸਾਰੇ ਗੋਭੀ, ਉਹ ਦੇਖੋ ਜੀ, ਜਿਹੜੀ ਉਹ ਗੋਭੀ ਪਈ ਹੈ ਗਲੀ ਹੋਈ, ਉੱਥੋਂ ਯੂਜ਼ ਕਰਦੇ ਸੀ। ਉਹ ਦਾਰੂ ਦੀਆਂ ਬੋਤਲਾਂ ਪਈਆਂ, ਉਹ ਕੜਛੀ ਪਈ ਹੈ ਜਿਹਦੇ ਨਾਲ ਤੁਹਾਨੂੰ ਸੌਸ ਪਾ ਕੇ ਦਿੰਦੇ ਸੀ ਇਹ। ਉਹ ਦੇਖੋ ਜਿਹੜੇ ਕੁੱਕਰਾਂ 'ਚ ਮੋਮੋਜ਼ ਰੱਖਦੇ ਆ। ਮਤਲਬ ਕੋਈ ਸਫਾਈ ਵਾਲਾ ਤਾਂ 1% ਵੀ ਕੰਮ ਨਹੀਂ ਹੈਗਾ। ਇਹ ਤਾਂ ਲੋਕਾਂ ਦੀ ਜ਼ਿੰਦਗੀ ਨਾਲ, ਸਿਹਤ ਨਾਲ ਪੂਰੇ ਤੋਂ ਪੂਰਾ ਖਿਲਵਾੜ ਹੈ। ਤਾਂ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਵੀ ਅਸੀਂ ਸਾਫ਼ ਸੁਥਰਾ ਖਾਣਾ ਜਾਂ ਇਹਨਾਂ ਦੇ ਹੱਥਾਂ ਤੋਂ, ਭਈਆਂ ਦੇ ਹੱਥਾਂ ਤੋਂ ਗੰਦ ਖਾਣਾ। ਵੀ ਪ੍ਰਵਾਸੀਆਂ ਦੇ ਹੱਥਾਂ ਤੋਂ ਜੇ ਗੰਦ ਖਾਣਾ ਤਾਂ ਤੁਸੀਂ ਲੋਕ ਖਾਈ ਜਾਓ। ਤੁਹਾਨੂੰ ਇੰਨਾ ਦੇਖਣ ਤੋਂ ਬਾਅਦ ਵੀ ਜੇ ਤੁਸੀਂ ਆਪਣੀ ਸਿਹਤ ਬਾਰੇ ਨਹੀਂ ਧਿਆਨ ਦੇ ਸਕਦੇ, ਫਿਰ ਤਾਂ ਰੱਬ ਹੀ ਰਾਖਾ।
ਸਾਡੀ।
ਆਪਾਂ ਰਵੀ ਵੀਰ ਇੱਕ ਵਾਰੀ ਅੰਦਰ ਵੀ ਚੱਲੀਏ।
ਹਾਂਜੀ, ਹਾਂਜੀ।
ਕਿਉਂਕਿ ਰਵੀ ਭਾਜੀ ਹੋਰਾਂ ਨੇ ਇੱਕ ਨਹੀਂ ਹੋਰ ਵੀ ਦਿਖਾਈਆਂ। ਆਹ ਦੇਖੋ, ਇਹ ਭਾਜੀ ਇਹ ਕੀ ਹੈ ਇਹ?
ਇਹ ਸੌਸ ਹੈ ਜੀ। ਆ ਦੇਖੋ ਮੱਛਰ ਭਿਣਕ ਰਹੇ ਆ। ਮਤਲਬ ਇਹਦੇ ਵਿੱਚ ਜਦੋਂ ਅਸੀਂ ਆਏ, ਇਹ ਹੱਥ ਨਾਲ ਹੀ ਲੱਗੇ ਹੋਏ ਸੀ ਘੁਮਾਣ, ਬਿਲਕੁਲ ਹੱਥ ਨਾਲ, ਬੂਟ ਪਾਏ ਹੋਏ, ਚੱਪਲਾਂ ਐਵੇਂ ਹੀ ਗੰਦੀਆਂ। ਆਹ ਮਿਊਨੀਜ਼ ਹੈ ਜਿਹਨੂੰ ਲੋਕ ਚੱਟ ਚੱਟ ਕੇ ਖਾਂਦੇ ਆ ਵੀ ਦੋ ਵਾਰੀ ਦੇ ਦਿਓ, ਤਿੰਨ ਵਾਰੀ ਹੋਰ ਪਾ ਦਿਓ ਸਾਨੂੰ ਵੀ ਸਵਾਦ ਲੱਗ ਰਹੀ ਹੈ। ਆਹ ਦੇਖ ਲਓ ਕਿਵੇਂ ਬਣਾਉਂਦੇ ਆ ਮਿਊਨੀਜ਼।
ਜਿਹਨੂੰ ਚਿੱਟੀ ਸੌਸ ਕਹਿੰਦੇ ਆ ਅਸੀਂ।
ਹਾਂਜੀ ਹਾਂ, ਜਿਹਨੂੰ ਚਿੱਟੀ ਸੌਸ ਕਹਿੰਦੇ ਆ, ਮਿਊਨੀਜ਼ ਕਹਿੰਦੇ ਆ ਲੋਕ ਵੀ ਇਹ ਭੱਜ ਭੱਜ ਖਾਂਦੇ ਆ। ਉਹ ਤੇਲ ਦੇਖੋ ਜਿਹੜਾ 20-25 ਦਿਨਾਂ ਤੋਂ ਰੈਗੂਲਰ ਇੱਕੋ ਤੇਲ 'ਚ ਇਹ ਤਲਦੇ ਆ ਰੈਗੂਲਰ। ਆਹ ਦੇਖੋ ਸਫਾਈ ਦੇਖ ਲਓ ਕਿੰਨੀ।
ਉਹ ਦੇਖੋ ਤੁਸੀਂ। ਆਹ ਤੇਲ ਹੈ, ਦੇਖੋ ਤੁਸੀਂ ਦੋਸਤੋ, ਇਹ ਤਾਂ ਕਹਿ ਲਓ ਕਿ ਮਗਲੈਲ ਬਣਿਆ ਪਿਆ ਕਾਲਾ।
ਇੰਜਨ ਆਇਲ ਹੈ ਜੀ, ਇਹ ਤਾਂ ਇੰਜਨ ਆਇਲ ਹੈ। ਸਾਨੂੰ ਤਾਂ ਸ਼ੱਕ ਹੈ ਵੀ ਇੰਜਨ ਆਇਲ ਹੀ ਹੈ ਇਹ। ਇਹ ਪਤਾ ਨਹੀਂ ਹੁਣ ਆਹ ਦੇਖੋ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਜਿੱਥੇ ਚਮਚ ਕੜਛੀ, ਕੋਈ ਸਫਾਈ ਦਾ 1% ਵੀ ਨਾਮ ਨਹੀਂ ਹੈਗਾ। ਆਹ ਜਿਹਦੇ 'ਚ ਮੋਮੋਜ਼ ਪਾ ਕੇ ਲੈ ਜਾਣੇ ਤਾਲਿਆ, ਦੇਖੋ ਚੂਹੇ ਘੁੰਮ ਰਿਹਾ, ਦੇਖੋ।
ਆਹ ਦੇਖੋ ਚੂਹੇ।
ਉਹ ਦੇਖੋ ਚੂਹਾ।
ਚੂਹਾ ਗਿਆ ਉਧਰ।
ਉਹ ਦੇਖੋ ਚੂਹੇ ਸਰੇਆਮ ਘੁੰਮ ਰਹੇ, ਕੋਈ ਹੈ ਹੀ ਨਹੀਂ। ਆਹ ਜਵੈਨ, ਜੀਰਾ, ਪਿਆਜ਼, ਆਲੂ, ਆਹ ਮਸ਼ੀਨ, ਕੋਈ ਹੈ ਹੀ ਨਹੀਂ। ਆਹ ਸਿਲੰਡਰ ਹੈ, ਇਹ ਪਤਾ ਨਹੀਂ ਕਿਹਦੇ ਨਾਮ ਤੇ ਹੈ। ਇਹਨਾਂ ਨੂੰ ਬਲੈਕ 'ਚ ਸਿਲੰਡਰ ਕੌਣ ਦੇ ਰਿਹਾ, ਕੌਣ ਨਹੀਂ। ਸਾਨੂੰ ਇੱਕ ਸਿਲੰਡਰ ਲੈਣਾ ਹੋਵੇ, 2 ਦਿਨ ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ, ਤਾਂ ਜਾ ਕੇ ਸਾਨੂੰ ਸਿਲੰਡਰ ਮਿਲਦਾ। ਇਹਨਾਂ ਨੂੰ ਬਲੈਕ 'ਚ ਪੰਜ ਪੰਜ, 10-10 ਸਿਲੰਡਰ ਮਿਲ ਜਾਂਦੇ ਆ। ਕੋਈ ਇਹਨਾਂ ਦੇ ਨਾਮ ਨਹੀਂ, ਕੋਈ ਕੁਛ ਨਹੀਂ।
ਕਮਰਸ਼ੀਅਲ ਸਿਲੰਡਰ ਹੈ ਤੇ ਘਰ ਦੇ ਵਿੱਚ ਯੂਜ਼ ਕੀਤਾ ਜਾ ਰਿਹਾ ਹੈ।
ਰੈਜ਼ੀਡੈਂਸ਼ੀਅਲ ਏਰੀਆ ਹੈ, ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਮਰਸ਼ੀਅਲ ਕੰਮ ਹੋ ਰਿਹਾ, ਕਮਰਸ਼ੀਅਲ ਸਿਲੰਡਰ ਯੂਜ਼ ਕਰਿਆ ਜਾ ਰਿਹਾ। ਇਹ ਕੰਪਨੀਆਂ ਤੇ ਵੀ ਇੱਕ ਸਵਾਲ ਉੱਠਦਾ ਵੀ ਤੁਸੀਂ ਕਮਰਸ਼ੀਅਲ ਸਿਲੰਡਰ ਕਿਵੇਂ ਰੈਜ਼ੀਡੈਂਸ਼ੀਅਲ ਏਰੀਆ 'ਚ ਸਪਲਾਈ ਕਰ ਰਹੇ ਆ?
ਇੱਧਰ ਡੋਲੂ ਪਏ ਦੇਖੋ, ਡੋਲੂਆਂ ਦੇ ਵਿੱਚ ਵੀ ਆ ਦੇਖੋ, ਆ ਤਿਆਰ ਹੋ ਰਿਹਾ ਮਾਲ।
ਮੱਖੀ, ਆਹ ਦੇਖੋ, ਆਹ ਕੀੜਾ, ਆਹ ਦੇਖੋ ਮੱਖੀ, ਮੱਛਰ, ਆਹ ਦੇਖੋ ਸਾਰਾ ਪਾਣੀ, ਇਹ ਆ ਲਓ, ਆਹ ਜਿਹੜੀ ਇਹਨਾਂ ਦੀ ਉਹ ਹੁੰਦੀ ਹੈ ਚਾਸਨੀ, ਚਾਸਨੀ 'ਚ ਸਾਰੇ ਮੱਖੀਆਂ, ਮੱਛਰ, ਚੂਹਾ। ਤੁਸੀਂ ਅੰਦਰ ਜਾ ਕੇ ਦੇਖੋ, ਆਪਣਾ ਉਹ ਇੱਕ ਜਾਨਵਰ ਵੀ ਮਾਰਿਆ ਪਿਆ। ਜਿਹੜੀ ਉਹ ਮਸ਼ੀਨ 'ਚ ਇਹ ਬਣਾਉਂਦੇ ਨਾ ਸੇਵੀਆਂ, ਇਹ ਉਸੇ ਵਿੱਚ ਇਹ ਕਰਕੇ ਦਿਖਾ ਦਿੰਦੇ ਆ। ਇਹ ਆਹ ਦੇਖੋ, ਆਹ ਦੇਖੋ, ਇਹਦੇ ਸਮੈਲ ਦੇਖੋ। ਆਪਣਾ ਜਾਨਵਰ ਇਹ ਬਿੱਲਾ ਮਾਰਿਆ ਹੋਇਆ। ਇਹ ਇੱਕ ਕੱਲ੍ਹ ਸੀਗਾ, ਉਹ ਪੱਗ ਕੁੱਤਾ ਸੀਗਾ, ਉਹ ਅਸੀਂ ਬਾਹਰ ਹੁਣ ਪ੍ਰਸ਼ਾਸਨ ਨੂੰ ਕਹਿ ਕੇ ਕਰਵਾ ਦਿੱਤਾ ਕਿਉਂਕਿ ਬਹੁਤ ਜ਼ਿਆਦਾ ਸਮੈਲ ਮਾਰਨ ਲੱਗ ਗਈ ਸੀ। ਮਤਲਬ ਇਹੋ ਜਿਹੀ ਇਹੋ ਜਿਹੀ ਚੀਜ਼ਾਂ ਸਾਨੂੰ ਬਰਾਮਦ ਹੋਈਆਂ, ਜਿਹੜੀ ਚਿਕਨ ਮੋਮੋ ਦੇ ਨਾਮ ਤੇ ਲੋਕ ਕਹਿੰਦੇ ਨਾ ਅਸੀਂ ਚਿਕਨ ਖਾ ਰਹੇ ਹਾਂ, ਵੀ ਚਿਕਨ 'ਚ ਬੰਦਾ ਮੰਨ ਲੈਂਦਾ ਵੀ ਮੁਰਗਾ ਹੋਊਗਾ, ਇਹ ਤੋਂ ਉੱਪਰ ਤਾਂ ਮਤਲਬ ਕੁਝ ਹੁੰਦਾ ਹੀ ਨਹੀਂ ਹੈ, ਮੁਰਗਾ ਮੱਛੀ ਉਹ ਕਹਿੰਦੇ ਆ। ਆਹ ਦੇਖ ਲਓ ਤੁਸੀਂ ਲੋਕ ਕੀ ਕੀ ਖਾਈ ਜਾਂਦੇ ਆ। ਵੀ
ਇਹ ਤਾਂ ਬਿਲਕੁਲ ਬਿੱਲਾ ਲੱਗ ਰਿਹਾ ਹੈ।
ਇਹ ਬਿੱਲਾ ਮਾਰਿਆ ਹੋਇਆ ਜੀ। ਇਹ ਹਲੇ ਤੱਕ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਤੁਸੀਂ ਇਹਦਾ ਸੈਂਪਲ ਭਰੋ, ਇਹਦੇ ਬੰਦੇ ਤੇ ਬਣਦੀ ਕਾਰਵਾਈ ਕਰੋ, ਸਖਤ ਕਾਰਵਾਈ ਕਰੋ, ਤੇ 307 ਬਣਦੀ ਹੈ ਸਿੱਧੀ, ਜਿਹੜਾ ਲੋਕਾਂ ਨੂੰ ਮਾਰਨੇ ਦਾ ਕੰਮ ਹੈ ਇਹ। ਇਹ ਆਪਣਾ ਜਿਹੜਾ ਆਪਣਾ ਦੂਜਾ ਮਹਿਕਮਾ ਹੋ ਗਿਆ ਜਾਨਵਰਾਂ ਵਾਲਾ, ਉਹਨਾਂ ਨੂੰ ਵੀ ਚਾਹੀਦਾ ਦੇਖਣਾ ਇਹ।
ਐਨੀਮਲ ਵੈਲਫੇਅਰ ਵਾਲੇ ਨੂੰ ਵੀ।
ਵੈਲਫੇਅਰ ਵਾਲਿਆਂ ਨੂੰ ਚਾਹੀਦਾ ਵੀ ਉਹ ਸਰੇਆਮ ਇਹ ਕਤਲ ਕਰ ਰਹੇ ਆ ਜਿਹੜੇ ਇਹਨਾਂ ਦਾ ਬੇਜ਼ੁਬਾਨਾਂ ਦਾ। ਤੇ ਜਿਹੜੀ ਇਹ ਆਪਣਾ ਚਿਕਨ ਮੋਮੋਜ਼ ਹੈ, ਉਹ 'ਚ ਪਾ ਰਹੇ ਆ, ਸ਼ਰੇਆਮ ਇਹ ਹੋਇਆ ਪਿਆ ਜੀ ਕੰਮ, ਕੋਈ ਹੈ ਹੀ ਨਹੀਂ ਵੀ ਕਾਰਵਾਈ ਵਾਲਾ ਕੰਮ ਹੋਵੇ।
ਤੇ ਆਹ ਦੇਖੋ ਤੁਸੀਂ, ਦਾਰੂ ਦੀਆਂ ਬੋਤਲਾਂ ਪਈਆਂ ਏ ਸਰੇਆਮ, ਤੇ ਨਾਲ ਦੀ ਨਾਲ ਇਹ ਦਾਰੂ ਚੱਲਦੀ ਹੋਣੀ।
ਸਭ ਕੁਝ ਹੋਇਆ।
ਨਾਲ ਦੇ ਨਾਲ ਸਾਰਾ ਕੁਝ
ਦਾਰੂ ਪੀ ਕੇ ਇੱਥੇ ਸੁੱਤੇ ਹੋਏ।
ਬੰਦਾ ਉੱਥੇ ਪਿਆ ਰਿਹਾ ਅੱਧਾ ਘੰਟਾ ਜੀ, ਉਸ ਨੂੰ ਕੁਝ ਨਹੀਂ ਪਤਾ ਲੱਗਿਆ।
ਉਹਨੂੰ ਕੁਛ ਨਹੀਂ।
ਅੱਧਾ ਘੰਟਾ ਕਾਰਵਾਈ ਹੋਈ ਹੈ, ਪ੍ਰੈਸ ਮੀਡੀਆ ਸਾਰਾ ਕੁਝ ਆਇਆਗਾ। ਜਿਹੜਾ ਓਨਰ ਸੀਗਾ ਜੀ, ਉਹ ਪਿਛਲੀ ਵੀਡੀਓ ਦੇ ਵਿੱਚ ਮੌਜੂਦ ਹੈ, ਸ਼ਰਾਬ ਦੇ ਨਸ਼ੇ ਦੇ ਵਿੱਚ ਅੱਧਾ ਪੌਣਾ ਘੰਟਾ ਉੱਥੇ ਪਿਆ ਰਿਹਾ, ਉਹਨੂੰ ਕੁਝ ਨਹੀਂ ਪਤਾ ਜੀ ਕੀ ਕਾਰਵਾਈ ਹੋ ਰਹੀ ਹੈ, ਕੀ ਨਹੀਂ ਹੋ ਰਿਹਾ। ਜਦੋਂ ਮਾਲਕ ਦਾ ਇਹ ਹਾਲ ਹੈ, ਅੱਗੇ ਵਰਕਰ ਕੀ ਕਰਦੇ ਹੋਣਗੇ? ਵਰਕਰਾਂ ਨੂੰ ਥੋੜ੍ਹੀ ਪਰਵਾਹ ਹੈ। ਵਰਕਰਾਂ ਦਾ ਜੋ ਉਲਟਾ ਸਿੱਧਾ ਗੰਦ ਮੰਦ ਸਭ ਵਿੱਚ ਹੀ ਪਾਣਾ ਜੀ।
ਪਹਿਲਾਂ ਤਾਂ ਓਨਰ ਹੀ ਆਪਣਾ ਦੇਖ ਰੇਖ ਕਰੇਗਾ ਨਾ। ਓਨਰ ਤੇ ਪਿਆ ਸ਼ਰਾਬ ਪੀ ਕੇ, ਅਸੀਂ ਤਾਂ ਫੜਿਆ, ਦਿਨ ਰਾਤ ਪੀਂਦਾ ਹੋਣਾ, ਤੁਹਾਡੇ ਸਾਹਮਣੇ ਬੋਤਲਾਂ ਮੌਜੂਦ ਹੈ ਜੀ।
ਦੇਖੋ, ਤੁਸੀਂ ਮਾਰਕੀਟ ਦੇ ਵਿੱਚ ਜਦੋਂ ਜਾਂਦੇ ਆ ਨਾ ਤੇ ਰੇਹੜੀਆਂ ਦੇ ਉੱਤੇ ਨਾ ਲਾਈਟਾਂ ਲਾਈਆਂ ਹੁੰਦੀਆਂ, ਰੇਹੜੀ ਪੂਰੀ ਚਮਕੀ ਹੋਈ ਹੁੰਦੀ ਹੈ ਜੀ, ਫਲਾਣੀ ਦਿੱਲੀ ਦੀ ਸਪੈਸ਼ਲ, ਕਲਕੱਤੇ ਦੀ ਸਪੈਸ਼ਲ, ਇਹ ਸਭ ਕੁਝ ਲਿਖਿਆ ਹੁੰਦਾ, ਲਾਈਟਾਂ ਲਾਈਆਂ ਹੁੰਦੀਆਂ, ਬੜੇ ਸੋਹਣੇ ਸੋਹਣੇ ਵਾਲ ਵੀ ਬਣਾਏ ਹੁੰਦੇ ਆ, ਐਨ ਚਮਕਦੇ ਚਿਹਰੇ ਹੁੰਦੇ ਆ, ਪਰ ਅੰਦਰ ਤੁਹਾਨੂੰ ਪਰੋਸਿਆ ਕੀ ਜਾ ਰਿਹਾ ਤੁਸੀਂ ਦੇਖੋ। ਇਹਨੂੰ ਤੁਸੀਂ ਇਹੋ ਜਿਹੀ ਜਗ੍ਹਾ ਬੰਦਾ ਹੱਗ ਨਹੀਂ ਸਕਦਾ ਜਿੰਨੀ ਇੱਥੇ ਗੰਦਗੀ ਹੋਈ ਹੋਈ ਹੈ। ਬੰਦਾ ਇਹੋ ਜਿਹੇ ਬੰਦੇ ਦੇ ਟਾਇਲਟ ਨਹੀਂ ਹੁੰਦੇ ਜਿੰਨੇ ਇਹਨਾਂ ਦੇ ਜਿੱਥੇ ਬਣਾ ਰੱਖੇ ਆ, ਸਾਰਾ ਕੁਝ ਪਿਆ। ਤੇ ਇੱਥੇ ਹੀ ਉਹ ਬੰਦਾ ਪਿਆ ਸੀ। ਭਾਜੀ ਹੋਰਾਂ ਦੀ ਜਿਹੜੀ ਪਹਿਲੀ ਵੀਡੀਓ ਸੀ। ਤੁਸੀਂ ਬਾਈ ਜੀ ਇੱਥੋਂ ਦੇ ਇਸ ਯੂਥ ਕਲੱਬ ਦੇ ਹੀ ਮੈਂਬਰ ਹੋ, ਪ੍ਰਧਾਨ ਹੋ, ਤੇ ਇਹ ਜਿਹੜਾ ਸਾਰੀ ਕਾਰਵਾਈ ਹੋਈ ਹੈ ਜੀ, ਆਹ ਦੇਖੋ ਤੁਸੀਂ ਘਰ ਵੀ ਇਹ ਸੁਹਾਣੇ, ਹੁਣ ਪਿੱਛੇ ਜੇ ਡੈਥ ਵੀ ਹੋਈ ਸੀਗੀ, ਪੂਰੀ ਬਿਲਡਿੰਗ ਗਿਰ ਗਈ ਸੀਗੀ।
ਪ੍ਰਧਾਨ ਹੈ।
ਇਹ ਕਿਸ ਤਰੀਕੇ ਨਾਲ ਚੱਲ ਰਿਹਾ ਜੀ ਸਾਰਾ?
ਇਹ ਬਾਈ ਦੇਖੋ, ਹੁਣ ਸਭ ਨੂੰ ਇਹ ਪਤਾ ਜਿਹੜਾ ਸੁਹਾਣੇ ਜਿਹੜੀ ਬਿਲਡਿੰਗ ਗਿਰੀ ਹੈ ਨਾ, ਉਸ ਤੋਂ ਬਾਵਜੂਦ ਦੇਖੋ ਆਹ ਬਿਲਡਿੰਗ ਦੇ ਦੇਖੋ ਕਿਆ ਹਾਲ ਹੈਗੇ, ਇਹ ਗਿਰ ਵੀ ਸਕਦੀ ਹੈ, ਕੁਝ ਵੀ ਹੋ ਸਕਦਾ ਹੈ ਨਾ। ਤੇ ਅਸੀਂ ਸਖਤ ਤੇ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਮਕਾਨ ਮਾਲਕ ਦੇ ਉੱਪਰ, ਜਿਹੜਾ ਮਕਾਨ ਮਾਲਕ ਹੈ, ਕਿਉਂਕਿ ਕੋਈ ਵੀ ਮਕਾਨ ਮਾਲਕ ਹੋਊਗਾ ਵੀ ਉਹ ਕਿਰਾਇਆ ਲੈਣ ਤਾਂ ਆਉਂਦਾ ਹੀ ਹੋਊਗਾ ਨਾ ਘੱਟੋ ਘੱਟ, ਜੇ ਹੋਰ ਨਹੀਂ ਆ ਰਿਹਾ ਤਾਂ ਉਹਨੂੰ ਪਤਾ ਤਾਂ ਹੋਊਗਾ ਹੀ ਨਾ ਇੱਥੇ ਕਿਆ ਚੱਲ ਰਿਹਾ।
ਪਤਾ ਹੁੰਦਾ ਜੀ,
ਪਰ
ਤੁਹਾਡੇ ਪਿੰਡ ਦੇ ਨਹੀਂ, ਇੱਥੇ ਦੇ ਮੂਲ ਨਿਵਾਸੀ ਨਹੀਂ ਹੈਗੇ ਉਹ?
ਨਹੀਂ ਨਹੀਂ ਬਾਈ, ਉਹ ਮੂਲ ਨਿਵਾਸੀ ਨਹੀਂ ਹੈਗੇ। ਜਿਹੜਾ ਮਕਾਨ ਮਾਲਕ ਹੈ ਉਹ ਵੀ ਕੋਈ ਪ੍ਰਵਾਸੀ ਉਹ ਹੈ, ਯੂਪੀ ਯਾਪੀ ਦਾ ਹੀ ਹੈ ਉਹ।
ਬਾਹਰੋਂ ਆ ਕੇ ਖਰੀਦਿਆ ਹੋਇਆ ਜੀ।
ਅੱਛਾ ਜੀ,
ਅਤੇ ਉਹਨੇ ਅੱਗੇ ਇਹ ਕਿਰਾਏ ਪਰ ਦਿੱਤਾ ਹੋਇਆ ਤਾਂ ਨੇਪਾਲੀਆਂ ਨੂੰ।
ਅੱਛਾ ਜੀ।
ਹਾਂਜੀ ਹਾਂ, ਅਤੇ ਨੇਪਾਲੀਆਂ ਨੂੰ ਕਿਰਾਏ ਪਰ ਦਿੱਤਾ ਹੋਇਆ ਤਾ। ਅਤੇ ਹੁਣ ਅਸੀਂ ਮੰਗ ਕਰਦੇ ਹਾਂ ਵੀ ਉਹਦੇ ਉੱਪਰ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਮਕਾਨ ਮਾਲਕ ਹੈ। ਬਟ ਹਾਲੇ ਤੱਕ ਸਾਨੂੰ ਤਾਂ ਨਹੀਂ ਲੱਗਦਾ ਕੁਛ ਵੀ ਹੋਇਆ।
ਦੇਖੋ, ਕੰਮਕਾਰ ਕਰਨਾ ਇਹ ਸਾਰਿਆਂ ਦਾ ਹੱਕ ਹੈ, ਕਿਤੇ ਵੀ ਜਾ ਕੇ ਕੋਈ ਕੰਮਕਾਰ ਕਰ ਸਕਦਾ। ਵੈਸੇ ਤਾਂ ਸਾਡੀ ਕੌਮ ਹੀ ਇਹੋ ਜਿਹੀ ਹੈ ਵੀ ਲੋਕਾਂ ਨੂੰ ਸਵਾਗਤ ਕਰਦੇ, ਜਿਹੜਾ ਮਿਹਨਤੀ ਬੰਦਾ ਉਹਦੀ ਅਸੀਂ ਖੁਦ ਇੱਜ਼ਤ ਕਰਦੇ ਹਾਂ, ਲੇਕਿਨ ਮਿਹਨਤ ਦੇ ਨਾਂ ਦੇ ਉੱਤੇ ਤੁਸੀਂ ਪਰੋਸ ਕੀ ਰਹੇ ਆ, ਲੋਕਾਂ ਨੂੰ ਜ਼ਹਿਰ ਖਾਣ ਨੂੰ ਮਜਬੂਰ ਕਰ ਰਹੇ ਆ। ਭਾਈ ਜੀ, ਫਿਰ ਇਹ ਜਿਹੜੇ ਕਾਰਵਾਈ ਹੋਈ, ਤੁਹਾਨੂੰ ਇਹ ਸ਼ੱਕ ਕਿੱਦਾਂ ਹੋਇਆ? ਜਿੱਦਾਂ ਅਸੀਂ ਵੇਖ ਰਹੇ ਹਾਂ ਤਾਂ ਕੁੱਤੇ ਬਿੱਲੇ ਵੀ ਮਾਰੇ ਪਏ ਆ, ਇਹ ਸ਼ੱਕ ਕਿੱਦਾਂ ਹੋਇਆ ਤੁਹਾਨੂੰ ਵੀ ਇਹ ਇੰਨਾ ਕੁਝ ਚੱਲ ਰਿਹਾ ਇਹ?
ਬਾਈ ਅਸੀਂ ਨਾ, ਮੈਂ ਕਈ ਸਾਲ ਤੋਂ ਹੀ ਵੈਸੇ ਪਿੰਡ 'ਚ ਮੁਹਿੰਮ ਹੈਗੀ ਵੀ ਅਸੀਂ ਪਿੰਡ 'ਚ ਮਤਲਬ ਕਿ ਇੱਕ ਨਕੇਲ ਜਿਹੀ ਕੱਸ ਰਹੇ ਹਾਂ ਗਲਤ ਕੰਮਾਂ ਵਾਲਿਆਂ ਪਰ। ਅਤੇ ਜਿਹੜੇ ਇਹ ਇਹਦੇ ਵਾਲੇ ਹੈਗੇ ਆ ਰੋਲ ਮੋਮੋਸ ਵਾਲੇ, ਅਤੇ ਇਹਨਾਂ ਪਾ ਅਸੀਂ ਪਹਿਲਾਂ ਵੀ ਇਹਨਾਂ ਨੂੰ ਟੋਕਿਆ ਟੁਕਿਆ ਹੈਗਾ। ਅਤੇ ਹੋਲੀ ਵਾਲੇ ਦਿਨ I think ਨਾ ਅਸੀਂ ਚਲੇ ਗਏ, ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣ ਗਏ ਤੇ ਵੀ ਭਾਈ ਸਫਾਈ ਸਫੂਈ ਦਾ ਖਿਆਲ ਰੱਖੋ, ਵੈਸੇ ਗਏ ਸੀਗੇ। ਜਦ ਅਸੀਂ ਉੱਥੇ ਗੰਦਗੀ ਦੇਖੀ ਇੰਨੀ, ਸਾਤੇ ਰਿਹਾ ਨਹੀਂ ਗਿਆ, ਫਿਰ ਵੀਡੀਓ ਲਾਈਵ ਕਰਨੀ ਪੈ ਗਈ ਸਾਨੂੰ। ਉਸ ਤੋਂ ਬਾਅਦ ਫਿਰ ਅਸੀਂ ਕਿਹਾ ਵੀ ਜਿਹੜੇ ਹੋਰ ਵੀ ਕਾਰਖਾਨੇ ਆ, ਹੋਰ ਪਿੰਡ 'ਤੇ ਵੀ ਸ਼ਿਕਾਇਤਾਂ ਆਉਣ ਲੱਗ ਗਈਆਂ, ਅਸੀਂ ਉੱਥੇ ਵੀ ਗਏ। ਫਿਰ ਅਸੀਂ ਉਰੇ ਆਏ ਅਤੇ ਅਸੀਂ ਉਰੇ ਦੇਖਿਆ, ਉਰੇ ਤਾਂ ਤੁਸੀਂ ਦੇਖ ਹੀ ਰਹੇ ਹੈ ਸ਼ਾਇਦ, ਕਿਉਂਕਿ ਜਿਹੜੇ ਆ ਵਿਜ਼ੂਅਲ ਤਾਂ ਕੈਮਰਾ ਦਿਖਾ ਸਕਦਾ, ਜਿਹੜੀ ਇਹ ਸਮੈਲ ਹੈ ਇਹ ਤਾਂ ਹੁਣ ਆਪਾਂ ਨੂੰ ਹੀ ਪਤਾ ਜਿਹੜੇ ਆਪਾਂ ਬੰਦੇ ਉਰੇ ਖੜ੍ਹੇ ਹਾਂ।
ਬਹੁਤ ਹੀ ਬੁਰੇ ਹਾਲਤ ਅਸੀਂ ਕਿਸ ਤਰ੍ਹਾਂ ਖੜੇ ਆ
ਬਿਲਕੁਲ, ਮੈਂ ਕਹਿਣ ਹੀ ਲੱਗਿਆ ਸੀਗਾ, ਮੈਂ ਕਿਹਾ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ ਨਾ, ਇੱਕ ਵਾਰੀ ਆਪਾਂ ਬਾਹਰ ਚੱਲ ਕੇ ਕਰਦੇ ਹਾਂ, ਕਿਉਂਕਿ ਬਾਈ ਜੀ ਜਿੱਦਾਂ ਦੱਸ ਰਹੇ ਨੇ ਇੱਥੇ ਖੜਨਾ ਵੀ ਬਹੁਤ ਔਖਾ
ਹੈਂ, ਕਿਸ ਤਰ੍ਹਾਂ ਖੜ੍ਹੇ ਹੈ ਅਤੇ
ਤੁਸੀਂ ਫਰਿੱਜ ਦੇ ਵਿੱਚ ਦੇਖੋ ਜੀ, ਆ ਇੱਕ
ਹੋਇਆ ਹੋਇਆ।
ਕੀੜੇ ਕੋਕਰੇ।
ਜਗ੍ਹਾ ਹਜ਼ਾਰਾਂ ਕਾਕਰੋਚ ਬੈਠੇ ਹੋਣ। ਆਹ ਦੇਖ ਲਓ ਜੀ, ਆਹ ਕੈਮਰਾ ਮਾਰ ਕੇ ਆਹ ਕਾਕਰੋਚ ਦੇਖੋ ਜੀ ਫਰਿੱਜ ਦੇ ਢੱਕਣ ਦੇ ਉੱਪਰ, ਆਹ ਦੇਖੋ ਆਹ ਕਿੰਨੇ ਬੱਚੇ ਐ, ਵੱਡੇ ਐ, ਕਾਕਰੋਚ ਐ ਸਾਰੇ ਇਹ।
ਫਰਿੱਜ ਦੀ ਬਾਈ ਹਾਲਤ ਦੇਖੋ ਤੁਸੀਂ ਅਤੇ ਦੇਖੋ ਕਿਆ ਸੜਾਂਦ ਪਈ ਇਹਦੇ 'ਚ।
ਤੇ ਇਹ ਸਾਰਾ ਸਾਰਾ ਖਾਣੇ ਦੇ ਵਿੱਚ ਹੀ ਜਾ ਰਿਹਾ ਜੀ। ਇਹ
ਆਹ ਫੱਟੇ ਦੇ ਉੱਪਰ ਸਰ ਮੋਮੋਸ ਬਣਦੇ ਸੀ, ਜਿਹੜਾ ਫੱਟਾ ਦੇਖੋ ਇਹਦੇ ਉੱਪਰ ਮੋਮੋਸ ਬਣ ਰਹੇ ਸੀ ਜਦੋਂ ਅਸੀਂ ਆਏ ਹਾਂ।
ਆਹ ਫੱਟਾ ਪਿਆ ਜੀ, ਇਹਦੇ ਉੱਪਰ ਮੋਮਸ ਬਣਾ ਰਹੇ।
ਵੀਰ ਜੀ, ਆਪਾਂ ਇੱਕ ਵਾਰੀ ਬਾਹਰ ਚੱਲਦੇ ਹਾਂ ਤੇ ਮੈਨੂੰ ਇਹ ਜ਼ਰੂਰ ਦੱਸੋ, ਜਿੱਦਾਂ ਹੁਣ ਤੁਸੀਂ ਇਹ ਰੇਡ ਕੀਤੀ ਹੈ ਇੱਥੇ, ਤੇ ਕਿੰਨੇ ਕੁ ਹੋਰ ਤੁਹਾਡੇ ਪਿੰਡ ਦੇ ਵਿੱਚ ਇਸ ਤਰੀਕੇ ਨਾਲ, ਜਿੱਦਾਂ ਤੁਹਾਡੀ ਵੀਡੀਓਜ਼ ਤਾਂ ਕਈ ਆਈਆਂ ਨੇ, ਕਿੰਨੇ ਕੁ ਇਸ ਤਰੀਕੇ ਦੀਆਂ ਬੇਕਰੀਆਂ ਚੱਲ ਰਹੀਆਂ ਨੇ ਤੇ ਹੁਣ ਪ੍ਰਸ਼ਾਸਨ ਦੀ ਉਹਨਾਂ ਦੇ ਉੱਤੇ ਜਿਹੜਾ ਬੰਦਾ ਵੀ ਤੁਹਾਡੀ ਵੀਡੀਓ ਦੇ ਵਿੱਚ ਦਿਖ ਰਿਹਾ, ਉਹ ਇੱਥੇ ਬੈੱਡ ਦੇ ਉੱਤੇ ਪਿਆ ਦਾਰੂ ਪੀ ਕੇ ਤੇ ਉਹਨੂੰ ਕੋਈ ਹੋਸ਼ ਨਹੀਂ ਵੀ ਕੀ ਹੋ ਰਿਹਾ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਦੇ ਉੱਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ ਤੇ ਕਿੱਥੇ ਨੇ ਉਹ ਲੋਕ?
ਸਰ, ਕਾਰਵਾਈ ਕੋਈ ਨਹੀਂ। ਉਹ ਉਸ ਟਾਈਮ ਇੱਥੇ ਹੀ ਬੈਠੇ ਸੀਗੇ। ਜਦੋਂ ਪ੍ਰਸ਼ਾਸਨ ਆ ਗਿਆ, ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਤੇ। ਉਹ ਪ੍ਰਸ਼ਾਸਨ ਦੇ ਦੇਖਦੇ ਦੇਖਦੇ ਹੀ ਉਹ ਇੱਥੋਂ ਨਿਕਲ ਗਏ। ਉਹ ਇੱਥੋਂ ਨਿਕਲੇ, ਉਹ ਤੋਂ ਬਾਅਦ ਬੰਦਾ ਆਇਆ ਦੂਜਾ ਉਹਨਾਂ ਦਾ, ਉਹ ਉੱਥੇ ਖੜਿਆ ਸੀ। ਫਿਰ ਮੈਂ ਉਹਨੂੰ ਕਿਹਾ ਵੀ ਇੱਥੋਂ ਆਪਣਾ ਉਹ ਖੜਿਆ, ਮੈਂ ਪ੍ਰਸ਼ਾਸਨ ਨੂੰ ਦੱਸਿਆ ਵੀ, ਪ੍ਰਸ਼ਾਸਨ ਦੇ ਸਾਹਮਣੇ ਨਿਕਲ ਗਿਆ ਬੰਦਾ ਉਹ। ਹੁਣ ਪ੍ਰਸ਼ਾਸਨ ਸਾਨੂੰ ਕਹਿੰਦਾ ਵੀ ਤੁਸੀਂ ਫੜ ਕੇ ਦਿਓ। ਇਹ ਵੀ ਸਾਡਾ ਕੰਮ ਹੋ ਗਿਆ ਹੁਣ।
ਅੱਛਾ, ਪ੍ਰਸ਼ਾਸਨ ਦੇ ਸਾਹਮਣੇ ਉਹ ਬੰਦਾ ਨਿਕਲ ਗਿਆ ਤੇ ਹੁਣ ਪਤਾ ਨਹੀਂ ਕਿੱਥੇ ਆ ਉਹ ਬੰਦਾ।
ਪ੍ਰਸ਼ਾਸਨ ਦੇ ਸਾਹਮਣੇ ਨਿਕਲ ਗਿਆ, ਹੁਣ ਪਤਾ ਨਹੀਂ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ, ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਵੀ ਤੁਸੀਂ ਆਪਣਾ ਇਹਨਾਂ ਦੇ ਜਿਹੜੇ ਮਕਾਨ ਮਾਲਕ ਹੈ, ਉਹਨਾਂ ਨੇ ਵੈਰੀਫਿਕੇਸ਼ਨ ਤਾਂ ਕਰਾਈ ਹੋਊਗੀ, ਆਧਾਰ ਕਾਰਡ ਕੁਛ ਤਾਂ ਹੋਊਗਾ। ਚਲੋ ਵੈਰੀਫਿਕੇਸ਼ਨ ਤਾਂ ਸਾਨੂੰ ਨਹੀਂ ਲੱਗਦਾ ਹੈਗੀ ਹੈ, ਪਰ ਕੁਛ ਤਾਂ ਹੋਊਗਾ। ਉਹਨੇ ਮਕਾਨ ਮਾਲਕਾਂ ਦੇ ਸਕੰਜਾ ਕਸਣ, ਉਹ ਆਪੇ ਤੁਹਾਡੇ ਕੋਲ ਆਉਣਗੇ।
ਤੇ ਹੋਰ ਕੋਈ ਕਾਰਵਾਈ ਹੋਈ ਹੈ ਜੀ? ਬੰਦੇ ਤਾਂ ਕਿੰਨੇ ਸੀਗੇ ਜੀ ਉਹਨਾਂ ਦੇ ਵਿੱਚ? ਕੋਈ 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 ਬੰਦਾ ਅਰੈਸਟ ਨਹੀਂ ਹੋਇਆ?
ਕਿਸੇ ਹਾਲੇ ਤੱਕ ਸਾਨੂੰ ਕੋਈ ਕਾਰਵਾਈ ਦਾ ਹੋਈ ਨਹੀਂ। ਜਿਹੜੀ ਹੋਈ ਹੈ, ਉਹ ਸਾਨੂੰ ਅਧਿਕਾਰੀਆਂ ਵੱਲੋਂ ਹਲੇ ਕੋਈ ਮਤਲਬ ਦਿੱਤਾ ਨਹੀਂ ਗਿਆ ਵੀ ਹਾਂ, ਅਸੀਂ ਇਹ ਕਾਰਵਾਈ ਕਰਤੀ, ਆਹ ਸਾਡਾ ਪੇਪਰ ਹੈ। ਕਿਉਂਕਿ ਮੀਡੀਆ ਰਾਹੀਂ ਲੋਕ ਵੀ ਮੰਗ ਕਰ ਰਹੇ ਆ ਵੀ ਤੁਹਾਡੀ ਅੱਗੇ ਕਾਰਵਾਈ ਵਧੀ ਗਈ ਹੈ, ਕਿਉਂਕਿ ਅਸੀਂ ਸਾਡਾ ਹੁਣ ਪਾਣਾ ਅੱਗੇ ਹੀ ਫਰਜ਼ ਹੈ ਨਾ ਵੀ ਆਹ ਦੇਖੋ ਕਾਰਵਾਈ ਹੋਈ ਹੈ, ਇਹਨਾਂ ਤੇ ਇਹ ਜਿਹੜੀ ਧਾਰਾ ਲੱਗੀ ਹੈ ਜੋ ਵੀ ਹੈ, ਪਰ ਕੋਈ ਹਲੇ ਤੱਕ ਕਾਰਵਾਈ ਨਹੀਂ।
ਫੂਡ ਜਿਹੜਾ ਡਿਪਾਰਟਮੈਂਟ ਹੁੰਦਾ ਜੀ, ਉਹਨਾਂ ਵੱਲੋਂ ਵੀ ਕੋਈ ਸੈਂਪਲ ਵਗੈਰਾ ਨਹੀਂ ਭਰੇ ਗਏ?
ਸੈਂਪਲ ਭਰੇ ਸੀਗੇ, ਪਰ ਜਿਹੜੇ ਬਾਹਰਲੇ ਮੀਟ ਵਾਲੇ ਆ ਉਹਨਾਂ ਦੇ ਭਰੇ ਆ। ਜਿਹੜਾ ਇੱਥੇ ਮੇਨ ਹੈ ਹੱਬ, ਇੱਥੇ ਦਾ ਹਾਲੇ ਤੱਕ ਕੋਈ ਸੈਂਪਲ ਨਹੀਂ ਭਰਿਆ ਗਿਆ।
ਇੱਥੇ ਕੋਈ ਨਹੀਂ ਆਇਆ ਜੀ?
ਆਏ ਸੀਗੇ ਫੂਡ ਇੰਸਪੈਕਟਰ ਸਾਰੇ ਆਏ ਸੀ,
ਆਏ ਸੈਂਪਲਿੰਗ ਨਹੀਂ ਹੋਈ।
ਸੈਂਪਲਿੰਗ ਨਹੀਂ ਹੋਈ?
ਸੈਂਪਲਿੰਗ ਨਹੀਂ ਹੋਈ। ਉਹ ਕਹਿੰਦੇ ਵੀ ਇੱਥੇ ਓਨਰ ਮੇਨ ਚਾਹੀਦਾ ਏ, ਜਿਹੜੇ ਕਾਰਖਾਨਾ ਬਣਾਉਣ ਦਾ ਨੇਪਾਲੀ ਜਿਹੜਾ ਵੀ ਉਹ ਮੇਨ ਚਾਹੀਦਾ, ਉਹਦੇ ਸਾਈਨ ਹੋਣੇ ਆ।
ਅੱਛਾ ਜੀ, ਅੱਛਾ ਜੀ।
ਸਾਡੀ ਇਹੀ ਮੰਗ ਸੀ ਵੀ ਤੁਸੀਂ ਘੱਟੋ ਘੱਟ ਸੈਂਪਲ ਦਾ ਭਰ ਲਓ, ਸਾਡੇ ਸਾਈਨ ਕਰਾ ਲਓ, ਅਸੀਂ ਕਰ ਦਿੰਦੇ ਹਾਂ ਆਪਣੇ ਸਾਈਨ ਕਲੱਬ ਵੱਲੋਂ। ਜਦੋਂ ਤੁਹਾਡੇ ਸਾਹਮਣੇ ਅਸੀਂ ਪ੍ਰਵਾਸੀ ਉਹ ਆਪਣਾ ਕਰਤਾ ਹਵਾਲੇ, ਤੁਸੀਂ ਉਸੇ ਟਾਈਮ ਪਹਿਲਾਂ ਆਉਂਦੇ ਹੀ ਸਾਈਨ ਕਰਵਾ ਲਓ।
ਅਸੀਂ ਨਾ ਜੀ ਪ੍ਰਸ਼ਾਸਨ ਵਾਲਿਆਂ ਨੂੰ ਪੁੱਛ ਕੇ ਹੀ ਜਿਹੜੇ ਉਰੇ ਬੰਦੇ ਕੰਮ ਕਰਦੇ ਸੀ ਨਾ, ਉਹਨਾਂ ਨੂੰ ਭੇਜਿਆ ਹੈਗਾ ਵੀ ਇਹਨਾਂ ਦੀ ਜ਼ਰੂਰਤ ਤਾਂ ਨਹੀਂ ਹੈਗੀ। ਉਸ ਦਿਨ ਉਹਨਾਂ ਦਾ ਕਹਿਣਾ ਸੀਗਾ ਵੀ ਇਹਨਾਂ ਦੀ ਜ਼ਰੂਰਤ ਨਹੀਂ, ਇਹਨਾਂ ਨੂੰ ਜਾਣ ਦਿਓ। ਬਾਅਦ 'ਚ ਜਦ ਅਸੀਂ ਕਿਹਾ ਵੀ ਹੁਣ ਜਿਹੜੀ ਸੈਂਪਲਿੰਗ ਹੋਈ ਹੈ ਉਹਦੀ ਅੱਗੇ ਕਾਰਵਾਈ ਕੀ ਹੋ ਰਹੀ ਹੈ ਸਾਨੂੰ ਦੱਸੋ, ਅਸੀਂ ਅੱਗੇ ਵੀ ਜਵਾਬ ਦੇਣਾ ਹੈਗਾ ਕੀ ਤੁਸੀਂ ਉਹਨਾਂ ਦਾ ਕੇਸ ਬਣਾਇਆ ਹੈਗਾ। ਉਹ ਕਹਿੰਦੇ ਵੀ ਅਸੀਂ ਸੈਂਪਲਿੰਗ ਤਾਂ ਕਰੂੰਗੇ ਜਦੋਂ ਇੱਥੇ ਮਾਲਕ ਮੌਜੂਦ ਹੋਊਗਾ। ਹੁਣ ਮਾਲਕ ਲੱਭਣਾ ਸਾਡੀ ਡਿਊਟੀ ਤਾਂ ਹੈ ਨਹੀਂ ਜੀ, ਕਲੱਬ ਦਾ ਕੰਮ ਹੈ ਲੋਕਾਂ ਨੂੰ ਜਾਗਰੂਕ ਕਰਨਾ।
ਅੱਛਾ ਜੀ।
ਅਗਲੀ ਕਾਰਵਾਈ ਹੈਗੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ।
ਤੇ ਮੈਨੂੰ ਇੱਕ ਗੱਲ ਹੋਰ ਤੁਸੀਂ ਦੱਸੋ, ਜਿੱਦਾਂ ਮੈਨੂੰ ਭਾਜੀ ਦੱਸ ਰਹੇ ਸੀਗੇ ਪਹਿਲਾਂ, ਕਹਿੰਦੇ ਇਹਦੇ ਉੱਤੇ ਤੁਸੀਂ ਦੱਸ ਰਹੇ ਹੋ ਹਲੇ ਕੋਈ ਸੈਂਪਲਿੰਗ ਹੋਈ ਨਹੀਂ, ਲੇਕਿਨ ਦੂਜੀ ਜਗ੍ਹਾ ਜਿਹੜੀ ਹੋਰ ਦੀ ਜਗ੍ਹਾ ਹੈਗੀਆਂ ਇਸ ਪਿੰਡ ਦੇ ਵਿੱਚ ਤੁਸੀਂ ਰੇਡ ਮਾਰੀ ਹੈ, ਮੈਨੂੰ ਭਾਜੀ ਦੱਸ ਰਹੇ ਸੀ, ਕਹਿੰਦੇ ਉੱਥੇ ਉਹਨਾਂ ਨੇ ਸਾਫ਼ ਸਫਾਈ ਵੀ ਕਰਤੀ, ਫਿਰ ਸੈਂਪਲਿੰਗ ਕਿੱਦਾਂ ਹੋਊਗੀ?
ਸੈਂਪਲਿੰਗ ਦਾ ਇਹ ਹੈ ਜੀ, ਇਹ ਕੰਮ ਪੈਂਡਿੰਗ ਰੱਖਿਆ ਹੋਇਆ ਹੈਗਾ, ਅੱਜ ਮੈਡਮ ਦੁਬਾਰਾ ਆ ਰਹੇ ਹੈ।
ਨਹੀਂ, ਇੱਥੇ ਤਾਂ ਪੈਂਡਿੰਗ ਰੱਖਿਆ ਹੋਇਆ, ਲੇਕਿਨ ਜਿਹੜੀ ਹੋਰ ਜਗ੍ਹਾ ਹੈ ਉਹ ਤਾਂ ਉਹਨਾਂ ਨੇ ਕਹਿੰਦੇ ਵੀ ਠੀਕ ਕਰਤੀ, ਉੱਥੇ ਤਾਂ ਸਫਾਈ ਕਰਤੀ।
ਨਹੀਂ, ਇੱਕ ਸੈਂਪਲਿੰਗ ਕੱਲ੍ਹ ਇੱਥੇ ਨਾ ਚਿਕਨ ਦੀ ਦੁਕਾਨ ਸੀਗੀ, ਰਾਜ ਚਿਕਨ ਸ਼ਾਪ, ਉਹਨਾਂ ਦੀ ਮੌਕੇ 'ਤੇ ਹੀ ਸੈਂਪਲਿੰਗ ਹੋ ਚੁੱਕੀ ਹੈ ਜੀ। ਉਹਨਾਂ ਦੀ ਰਿਪੋਰਟ ਸ਼ਾਇਦ ਕੱਲ੍ਹ ਨੂੰ ਆ ਜਾਊ, ਕਿਉਂਕਿ ਸੈਂਪਲਿੰਗ ਰਿਪੋਰਟ ਨੂੰ ਵੀ ਟਾਈਮ ਲੱਗਦਾ ਹੈਗਾ। ਅਗਲੀ ਕਾਰਵਾਈ ਜੋ ਉਹਨਾਂ 'ਤੇ ਫਾਈਨ ਹੋਏਗਾ ਜਾਂ ਉਹਨਾਂ ਦਾ ਜੋ ਵੀ ਕਾਰੋਬਾਰ ਹੈ ਲੌਕ ਹੋਏਗਾ, ਉਹ ਫਿਰ ਉਹਨਾਂ ਦੀ ਰਿਪੋਰਟ ਤੋਂ ਬਾਅਦ ਆਏਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਉਦੋਂ ਤੱਕ ਇਹ ਸਾਡਾ ਜੋ ਮਤਲਬ ਸਾਡੀ ਕਾਰਵਾਈ ਹੈ, ਸਾਡਾ ਜੋ ਇਹ ਮਿਸ਼ਨ ਹੈ, ਚੱਲਦਾ ਰਹੇਗਾ ਜੀ।
ਭਾਜੀ, ਮੈਨੂੰ ਨਾ ਇੱਕ ਗੱਲ ਹੋਰ ਦੱਸੋ, ਤੁਸੀਂ ਜਿਹੜੀ ਕਾਰਵਾਈ ਕਰ ਰਹੇ ਸੀਗੇ ਹੋਲੀ ਨੂੰ ਵੀ, ਬਾਈ ਜੀ ਮੈਨੂੰ ਦੱਸ ਰਹੇ ਸੀਗੇ ਕਿ ਹੋਲੀ ਨੂੰ ਲੈ ਕੇ ਵੀ ਤੁਸੀਂ ਇੱਕ ਵੀਡੀਓ ਤੁਹਾਡੀ ਆਈ ਸੀ, ਮੈਂ ਉਸ ਵੇਲੇ ਵੀ ਆਣਾ ਸੀ, ਤੇ ਉਹਦੇ ਵਿੱਚ ਤੁਸੀਂ ਕੁਝ ਹਦਾਇਤਾਂ ਦੇ ਰਹੇ ਸੀ, ਕੀ ਕੁਝ ਸੀਗਾ ਜੀ?
ਸਾਡੀ ਨਾ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ 'ਚ ਜਿਹੜਾ ਪ੍ਰਵਾਸ ਹੈ ਉਹ ਬਹੁਤ ਜ਼ਿਆਦਾ ਹੋ ਗਿਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਕੁਛ ਨਹੀਂ ਹੈਗਾ। ਸਾਡੇ ਪਿੰਡ ਜਿਹੜੇ ਮੋਹਾਲੀ ਦੇ ਆਲੇ ਦੁਆਲੇ ਲੱਗਦੇ ਆ, ਜਿੱਥੇ ਪ੍ਰਵਾਸੀ ਜ਼ਿਆਦਾ ਹੈ, ਉੱਥੇ ਹੁੱਲੜਬਾਜੀ ਬਾਹਰੋਂ ਆ ਕੇ ਇੰਨੀ ਹੁੰਦੀ ਸੀ, ਮੋਟਰਸਾਈਕਲਾਂ ਦੇ ਸਲੈਂਸਰ ਖੋਲ੍ਹ ਕੇ ਪੂਰੇ ਮਤਲਬ ਜ਼ੋਰ ਨਾਲ ਚੱਲਦੇ ਸੀ ਉਹ, ਪਿਚਕਾਰੀਆਂ, ਪਾਣੀ ਦੀ ਬਰਬਾਦੀ ਅਲੱਗ, ਬਾਜੇ ਵਜਾਣੇ। ਅਸੀਂ ਉਸ 'ਤੇ 3 ਸਾਲ ਹੋ ਗਏ ਸਾਡਾ ਕਲੱਬ ਬਣਾਇਆ ਗਿਆ, ਉਹ 'ਤੇ ਆਪਣਾ ਅਸੀਂ ਨਕੇਲ ਕਸੀ ਹੈ ਵੀ ਜਿਹੜਾ ਵੀ ਆਹ ਹੁੱਲੜਬਾਜੀ ਕਰੂਗਾ, ਵੀ ਤਿਉਹਾਰ ਨੂੰ, ਪਵਿੱਤਰ ਤਿਉਹਾਰ ਹੈ ਹੋਲੀ ਦਾ, ਉਹਨੂੰ ਤਿਉਹਾਰ ਨੂੰ ਤਿਉਹਾਰ ਵਾਂਗ ਨਹੀਂ ਮਨਾਊਗਾ, ਹੁੱਲੜਬਾਜੀ ਕਰੂਗਾ, ਅਸੀਂ ਉਹਤੇ ਬਣਦੀ ਜਿਹੜੀ ਕਾਰਵਾਈ ਉਹ ਕਰਾਂਗੇ ਕਰਾਂਗੇ। ਅਤੇ ਉਸ ਦਿਨ ਸੰਗਰਾਂਦ ਸੀਗੀ, ਲੋਕਾਂ ਨੇ ਗੁਰਦੁਆਰੇ ਜਾਣਾ, ਜੁਮਾ ਸੀਗਾ, ਨਮਾਜ਼ ਪੜ੍ਹਨ ਜਾਣਾ ਲੋਕਾਂ ਨੇ, ਪਰ ਜਿਹੜੇ ਹੁੱਲੜਬਾਜੀ ਵਾਲੇ ਹੈ ਉਹਨਾਂ ਕਰਕੇ ਲੋਕ ਨਹੀਂ ਨਿਕਲਦੇ। ਜਿਹੜੇ ਪਿਆਰ ਨਾਲ ਹੋਲੀ ਮਨਾਉਣ ਵਾਲੇ ਲੋਕ ਹੈ, ਜਿਹੜੇ ਤਿਉਹਾਰ ਨੂੰ ਤਿਉਹਾਰ ਸਮਝਦੇ ਹੈ, ਉਹ ਆਪਣਾ ਆਰਾਮ ਨਾਲ ਹੋਲੀ ਮਨਾਈ ਉਹਨਾਂ ਨੇ। ਜਿਹਨਾਂ ਨੂੰ ਹਦਾਇਤਾਂ ਅਸੀਂ ਦਿੱਤੀਆਂ ਸੀ, ਉਹ ਆਪਣਾ ਪਿੰਡ ਤੋਂ ਅਸੀਂ ਕਹਿੰਦੇ ਪਿੰਡ ਤੋਂ ਬਾਹਰੋਂ ਵੀ ਆਉਂਦੇ ਸੀ ਲੋਕ, ਇਕੱਲੇ ਪਿੰਡ ਦੇ ਪ੍ਰਵਾਸੀ ਨਹੀਂ ਸੀਗੇ ਉਹ, ਜਿਹੜੇ ਪਿੰਡ ਆਲੇ ਦੁਆਲੇ ਲੱਗਦੇ ਆ ਜਿੱਥੇ ਪ੍ਰਵਾਸੀ ਜ਼ਿਆਦਾ ਹੋ ਗਏ, ਆਹ ਡੱਡੂ ਮਾਜਰਾ ਹੋ ਗਿਆ, ਰਾਮ ਦਰਬਾਰ ਹੋ ਗਿਆ, ਇੱਧਰੋਂ ਬਹੁਤ ਆਉਂਦੇ ਆ ਪ੍ਰਵਾਸੀ ਮੋਟਰਸਾਈਕਲ ਲੈ ਕੇ। ਪਰ ਅਸੀਂ ਹੁਣ ਇੰਨੀ ਨਕੇਲ ਕਸੀ ਹੋਈ ਆ, ਅਸੀਂ ਕੈਮਰੇ ਜਗ੍ਹਾ ਜਗ੍ਹਾ ਲਵਾਏ ਹੋਏ ਆ, ਅਸੀਂ ਬਣਦੀ ਕਾਰਵਾਈ ਨਾਲ ਦੀ ਨਾਲ ਵੀਡੀਓ ਪਾ ਕੇ ਕਰਵਾਉਣ ਲੱਗੇ ਹੋਏ ਆ। ਜਿਹੜਾ ਪ੍ਰਵਾਸੀ ਸਾਡੇ ਪਿੰਡ ਵਿੱਚ ਆ ਕੇ ਕਰੂਗਾ, ਚੋਰੀਆਂ ਕਰ ਰਿਹਾ, ਨਾਲ ਦੀ ਨਾਲ ਵੀਡੀਓ ਆ ਰਹੀਆਂ ਸਾਡੇ ਕੋਲ, ਅਸੀਂ ਉਹਨਾਂ ਦੇ ਬਣਦੀ ਕਾਰਵਾਈ ਕਰਨੀ ਕਰਨੀ ਆ ਹੁਣ।
ਤੇ ਸਾਥ ਮਿਲ ਰਿਹਾ ਜੀ ਪੂਰਾ ਪ੍ਰਸ਼ਾਸਨ ਦਾ, ਲੋਕਾਂ ਦਾ?
ਦੇਖੋ, ਸਾਡੇ ਦੋਨੋਂ ਕੌਂਸਲਰ ਹੈ, ਉਹਨਾਂ ਦਾ ਸਾਨੂੰ ਪੂਰਾ ਸਾਥ ਹੈ। ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਆਪਣਾ ਜਿਨ੍ਹਾਂ 'ਤੇ ਤੁਸੀਂ ਕਾਰਵਾਈ ਕਰਨੀ ਆ, ਉਹਨਾਂ 'ਤੇ ਕਾਰਵਾਈ ਕਰੋ। ਇਹ ਨਾ ਦੇਖੋ ਵੀ ਹਾਂ ਵੀ ਜਿਹੜਾ ਬੰਦਾ ਨੋਰਮਲ ਜਾ ਰਿਹਾ ਉਹ 'ਤੇ ਕਾਰਵਾਈ ਨਾ ਕਰੋ, ਜਿਹੜਾ ਮੇਨ ਹੈ ਉਹ 'ਤੇ ਕਾਰਵਾਈ ਕਰੋ। ਹੁਣ ਆਹ ਮੋਮੋ ਜਿੱਥੇ ਰੇਹੜੀਆਂ 'ਤੇ ਵਿਕ ਰਹੇ ਆ, ਉੱਥੇ ਤਾਂ ਉਹਨਾਂ ਨੇ ਡੱਬੇ ਚਲਾਏ ਹੁੰਦੇ ਆ, ਉੱਪਰ ਚੁੰਨੀ ਰੱਖ ਦਿੰਦੇ ਆ ਵੀ ਸਫਾਈ ਹੈ। ਜਿੱਥੋਂ ਬਣ ਕੇ ਜਾ ਰਹੇ ਹੈ, ਜਿਹੜੀ ਮੇਨ ਹੱਬ ਹੈ ਜਿੱਥੇ ਮੈਨੂਫੈਕਚਰਿੰਗ ਹੋ ਰਹੀ ਹੈ, ਉੱਥੋਂ ਕਾਰਵਾਈ ਹੋਣੀ ਚਾਹੀਦੀ ਹੈ ਜਿੱਥੋਂ ਆਪਾਂ ਸ਼ੁਰੂ ਕੀਤੀ ਅਸੀਂ। ਸਾਡੇ ਕੋਲ ਇਹ ਤਿੰਨ ਟਿਕਾਣੇ ਨਹੀਂ ਹੈਗੇ, ਅਸੀਂ ਤਾਂ ਬਹੁਤ ਦੇਖੇ ਹੋਏ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਕਾਰਵਾਈ ਕਰੋ ਅੱਗੇ, ਅਸੀਂ ਤਾਂ ਲੱਗੇ ਹੋਏ ਹਾਂ, ਸਾਨੂੰ ਤਾਂ ਹੋਰ ਵੀ ਵੀਡੀਓ ਕਾਫੀ ਆ ਗਈਆਂ, ਅਸੀਂ ਉਹਨਾਂ 'ਤੇ ਲਾਈਵ ਰੇਡ ਹੀ ਮਾਰਨੀ ਹੁਣ।
ਅਸੀਂ ਬੰਦੇ ਹੈਂਡ ਓਵਰ ਕਰਾਂਗੇ।
ਇਹ ਵੀ ਕਹਿੰਦੇ ਕਿ ਜਿੱਦਾਂ ਹੋਰ ਵੀ ਡਬਲ ਰੋਟੀਆਂ ਵੀ ਬਣਦੀਆਂ ਕਹਿੰਦੇ, ਉਹ ਵੀ ਕਈ ਜਗ੍ਹਾ ਅਸੀਂ ਸੁਣਿਆ ਕਹਿੰਦੇ ਉਹ ਵੀ ਬੜੀ ਗੰਦਗੀ ਜਗ੍ਹਾ ਬਣਾਇਆ ਜਾਂਦਾ।
ਸਾਡੇ ਮਟੌਰ ਦੇ ਵਿੱਚ ਹੋਰ ਵੀ ਐਸੀਆਂ ਕਈ ਥਾਵਾਂ ਹੈ ਜੀ ਜਿੱਥੇ ਇਹ ਕਾਰੋਬਾਰ ਹੋਰ ਚੱਲ ਰਿਹਾ ਹੈਗਾ। ਸਾਡੇ ਕੋਲ ਉਹਨਾਂ ਦੀ ਰਿਪੋਰਟਾਂ ਵੀ ਆ ਚੁੱਕੀਆਂ, ਅਸੀਂ ਉੱਥੇ ਰੇਡ ਵੀ ਕਰਨੀ ਹੈ ਅਤੇ ਜੇ ਹੋ ਸਕਦਾ ਹੈ ਸਾਡੀ ਇਹ ਵੀਡੀਓ ਉਹਨਾਂ ਤੱਕ ਪਹੁੰਚਦੀ ਹੈ, ਜੇ ਆਪਣਾ ਸੁਧਾਰ ਕਰ ਲੈਣ ਤਾਂ ਬਚ ਜਾਣਗੇ, ਨਹੀਂ ਅਦਰਵਾਈਜ਼ ਹੋਰ ਕੋਈ ਰਸਤਾ ਨਹੀਂ ਹੈਗਾ। ਕਿਉਂਕਿ ਅਸੀਂ ਇਹ ਗੰਦਮੰਦ ਜਿਹੜਾ ਹੁਣ ਚੱਲ ਰਿਹਾ ਨਾ ਕਾਰੋਬਾਰ, ਇਹ ਅੱਗੇ ਨਹੀਂ ਚੱਲਣ ਦੇਣਾ। ਬਹੁਤ ਖਿਲਵਾੜ ਹੋ ਚੁੱਕਿਆ ਲੋਕਾਂ ਦੀ ਸਿਹਤ ਨਾਲ। ਸਾਡੇ ਬੱਚੇ ਵੀ ਖਾਂਦੇ ਆ ਜੀ, ਹੋਰ ਵੀ ਖਾਂਦੇ ਹੋਣਗੇ, ਬੱਚੇ ਸਾਰਿਆਂ ਦੇ ਬਰਾਬਰ ਹੀ ਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਨੁਕਸਾਨ ਹੋਵੇ, ਕਿਸੇ ਦਾ ਧੀ ਪੁੱਤ ਨੂੰ ਕੋਈ ਬਿਮਾਰੀ ਲੱਗੇ ਜਾਂ ਕੋਈ ਕੈਂਸਰ ਹੋਵੇ, ਕਿਉਂਕਿ ਇਹ ਜਿਹੜੇ ਨਾਮੁਰਾਦ ਚੀਜ਼ਾਂ ਜਿਹੜੀਆਂ ਇਹ ਖਾ ਰਹੇ ਹੈ, ਇੰਨਾ ਗੰਦਮੰਦ ਜੋ ਚਿਕਨ ਦੇ ਨਾਮ 'ਤੇ ਮਤਲਬ ਕੁੱਤੇ ਵੱਢ ਕੇ ਖਿਲਾਣੇ ਹੈ, ਤੇ ਇਹ ਬਿਮਾਰੀਆਂ ਦੀ ਘਰ ਹੈਗਾ ਜੀ। ਇਸ ਤੋਂ ਉੱਪਰ ਹੋਰ ਕੁਝ ਨਹੀਂ ਹੋ ਸਕਦਾ। ਇਹ ਲੋਕ ਤਾਂ ਹੁਣ ਕ੍ਰਿਮੀਨਲ ਮਾਈਂਡ ਹੋ ਗਏ, ਸਾਰੀਆਂ ਹੱਦਾਂ ਪਾਰ ਕਰ ਚੁੱਕੇ ਜੀ। ਆਮ ਜਨਤਾ ਨੂੰ ਹੁਣ ਜਿਹੜੇ ਪ੍ਰਸ਼ਾਸਨ ਦੇ ਕੰਮ ਸੀਗੇ ਕਰਨ ਵਾਲੇ, ਉਹ ਆਮ ਜਨਤਾ ਨੂੰ ਕਰਨੇ ਪੈ ਰਹੇ ਹੈ। ਇਸ ਕਰਕੇ ਸਾਡੀ ਤਾਂ ਡਿਊਟੀ ਰੱਬ ਵੱਲੋਂ ਲੱਗ ਚੁੱਕੀ ਹੈ ਜੀ। ਅਸੀਂ ਤਾਂ ਹੁਣ ਇਹ ਜਿਹੜੀ ਮੁਹਿੰਮ ਹੈ ਸਾਡੀ, ਇਹ ਲਗਾਤਾਰ ਇੱਦਾਂ ਹੀ ਚੱਲੂਗੀ। ਇਸ ਕਰਕੇ ਸਾਨੂੰ ਲੋਕਾਂ ਦਾ ਰਿਸਪੌਂਸ ਵੀ ਬੜਾ ਤਕੜਾ ਮਿਲ ਰਿਹਾ ਜੀ, ਸਾਡੇ ਨਾਲ ਲੋਕ ਜੁੜ ਰਹੇ ਹੈ ਤੇ ਸਾਡੇ ਕਲੱਬ ਮੈਂਬਰ ਜਿੰਨੇ ਵੀ ਸਤਿਕਾਰਯੋਗ ਹੈ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਦਾਂ ਹੀ ਕੰਮ ਕਰਦੇ ਰਹਾਂਗੇ।
ਤੁਹਾਡੇ ਨਾ ਦੇਖਣ ਵਾਲੇ ਦਰਸ਼ਕ ਕਹਿਣਗੇ ਵੀ ਜੇ ਤੁਹਾਨੂੰ ਪਤਾ ਸੀ, ਤੁਸੀਂ ਤੁਹਾਡੇ ਪਿੰਡ 'ਚ ਕੰਮ ਚੱਲ ਰਿਹਾ, ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੇਖਿਆ, ਪਹਿਲਾਂ ਕਿਉਂ ਨਹੀਂ ਕਾਰਵਾਈ ਕਰੀ? ਹੁਣ ਤੁਸੀਂ ਇਹ ਗੇਟ ਦਿਖਾ ਦਿਓ, ਆ ਕਿੰਨਾ ਕਿ ਆਂਢ ਗੁਆਂਢ ਨੂੰ ਵੀ ਨਹੀਂ ਪਤਾ ਸੀ ਵੀ ਇੱਥੇ ਇੰਨਾ ਗੰਦਾ ਅੰਦਰ ਗੰਦ ਚੱਲ ਰਿਹਾ। ਇਹ ਆਂਦੇ ਸੀ, ਆਪਣਾ ਗੇਟ ਲਾਣਾ, ਜਿਵੇਂ ਆਮ ਬੰਦਾ ਕਿਰਾਏਦਾਰ ਰਹਿੰਦਾ ਉਵੇਂ ਰਹਿ ਰਹੇ ਸੀਗੇ। ਪਰ ਇਹ ਰਾਤ ਬਰਾਤ ਇਹਨਾਂ ਨੇ ਸਮਾਨ ਲਿਆਉਣਾ, ਰਾਤ ਬਰਾਤ ਨੂੰ ਸਾਰਾ ਕੁਝ ਕਰਨਾ। ਇਹ ਦਾਇਰਾ ਹੀ ਇੰਨਾ ਕੁ ਲੈਂਦੇ ਆ ਵੀ ਜਿਹੜਾ ਛੋਟਾ ਜਿਹਾ ਗੇਟ ਹੋਵੇ, ਅੰਦਰ ਜਾ ਕੇ ਖੁੱਲ੍ਹਾ ਏਰੀਆ ਹੋਵੇ। ਇਹ ਲੈਂਦੇ ਹੀ ਉਹੋ ਜਿਹੀ ਜਗ੍ਹਾ ਹੈ, ਉਹਦੀ ਸਾਰੀ ਦੀ ਸਾਰੀ ਜਗ੍ਹਾ ਕਿਰਾਏ 'ਤੇ ਲੈ ਲੈਂਦੇ ਆ ਇਹ, ਵੀ ਜਿੱਥੇ 5000 ਕਿਰਾਇਆ ਉਹਨੂੰ 7-8 ਹਜ਼ਾਰ ਦੇ ਦਿੰਦੇ ਆ ਮਕਾਨ ਮਾਲਕ ਨੂੰ। ਮਕਾਨ ਮਾਲਕ ਨੂੰ ਲਾਲਚ ਹੋ ਜਾਂਦਾ ਵੀ ਮੈਨੂੰ 3000 ਵੱਧ ਮਿਲ ਰਿਹਾ, ਉਹਨੂੰ ਨਹੀਂ ਲੈਣਾ ਵੀ ਮੇਰੀ ਬਿਲਡਿੰਗ ਦਾ ਨਾਸ ਵੱਜ ਰਿਹਾ, ਕੱਲ੍ਹ ਨੂੰ ਜੇ ਕੋਈ ਕਾਰਵਾਈ ਹੋ ਗਈ ਮੇਰੇ 'ਤੇ ਕਾਰਵਾਈ ਹੋਣੀ ਹੈ। ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਕੁਛ ਨਹੀਂ। ਤੁਸੀਂ ਆਹ ਗਲੀਆਂ ਦਾ ਹਾਲ ਦਿਖਾ ਦਿਓ, ਜਿਹੜੀਆਂ ਸਰਕਾਰੀ ਗਲੀਆਂ 'ਤੇ ਸਿਲੰਡਰ ਮਾਰ ਮਾਰ ਕੇ, ਟੈਂਪੂ ਲਿਆ ਕੇ ਭੰਨੀਆਂ ਪਈਆਂ ਗਲੀਆਂ ਵੀ ਸਾਰੀਆਂ। ਜਿਹੜਾ ਸਰਕਾਰੀ ਨੁਕਸਾਨ ਅਲੱਗ ਹੋ ਰਿਹਾ, ਪ੍ਰਾਈਵੇਟ ਤਾਂ ਹੋ ਹੀ ਰਿਹਾ, ਸਰਕਾਰੀ ਅਲੱਗ, ਸਿਹਤ ਨਾਲ ਅਲੱਗ। ਲੋਕ ਇੱਥੇ ਰਾਤੀ ਸੌਣ ਲੱਗਦੇ ਸੀ, ਜਦੇ ਕੋਈ ਸਿਲੰਡਰ ਚੱਲ ਗਿਆ, ਕਦੀ ਡੀਜੇ ਚੱਲ ਗਿਆ, ਕਦੀ ਕੁਛ ਚੱਲ ਗਿਆ। ਲੋਕਾਂ ਦਾ ਸੌਣ ਦਾ ਟਾਈਮ ਹੁੰਦਾ, ਪਿੰਡਾਂ 'ਚ 8-9 ਵਜੇ ਤੱਕ ਸੌ ਜਾਂਦੇ ਆ। ਇਹ ਰਾਤ ਨੂੰ 3-3, 4-4 ਵਜੇ ਤੱਕ ਨਹੀਂ ਸੌਂਦੇ। ਆਂਢ ਗੁਆਂਢ ਦੇ ਸਾਰੇ ਦੱਸ ਰਹੇ, ਆਂਢ ਗੁਆਂਢ ਵਾਲੇ।
ਅਸੀਂ ਇੱਥੋਂ ਦੇ ਨੇੜੇ ਤੇੜੇ ਜਿਹੜੇ ਰਹਿਣ ਵਾਲੇ ਨੇ, ਉੱਥੇ ਮਾਵਾਂ, ਭੈਣਾਂ, ਬਜ਼ੁਰਗ ਖੜੇ ਨੇ, ਬੀਬੀਆਂ, ਉਹਨਾਂ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਤੁਸੀਂ ਨੇੜੇ ਰਹਿੰਦੇ ਹੋ ਜੀ? ਹਾਂ, ਤੇ ਮੈਨੂੰ ਥੋੜਾ ਤੁਸੀਂ ਦੱਸੋ ਜੀ, ਜਿੱਦਾਂ ਇਹ ਸਾਰੇ ਯੂਥ ਕਲੱਬ ਦੇ ਮੈਂਬਰ ਇਕੱਠੇ ਹੋਏ ਨੇ ਜੀ, ਤੁਹਾਡੇ ਤਾਂ ਪੜੋਸ ਦੇ ਵਿੱਚ ਸੀਗਾ, ਤੁਹਾਨੂੰ ਨਹੀਂ ਪਤਾ ਲੱਗਿਆ ਕੁਝ ਚੱਲ ਰਿਹਾ?
ਭਾਜੀ ਦੇਖੋ, ਇਹ ਗੇਟ ਬੰਦ ਹੁੰਦਾ ਸੀਗਾ। ਇਹ ਜਦੋਂ ਇੱਥੇ ਹੋਏ ਬੰਦ ਹੋ ਜਾਂਦੇ ਸੀਗੇ ਆਪਣੇ ਗਟਰ, ਫਿਰ ਇਹਨਾਂ ਨੂੰ ਅਸੀਂ ਤਸਦੀਕ ਕਰਦੇ ਸੀਗੇ ਵੀ ਭਾਈ ਇਹ ਤੁਸੀਂ ਇੱਥੇ ਗੰਦ ਮੰਦ ਇਹ ਗਟਰਾਂ ਦਾ ਬੰਦ ਹੋ ਕੇ ਪਾਣੀ ਉੱਪਰ ਨੂੰ ਉਛਲ ਜਾਂਦਾ ਸੀਗਾ, ਗੰਦਗੀ ਪੂਰੀ ਗਲੀ ਦੇ ਵਿੱਚ ਫੈਲ ਜਾਂਦੀ ਸੀ।
ਅੱਛਾ, ਗਟਰ ਵੀ ਬੰਦ ਹੋ ਜਾਂਦੇ ਸੀ? ਅੱਛਾ ਜੀ।
ਹਾਂਜੀ।
ਅੱਛਾ ਜੀ।
ਫਿਰ ਅਸੀਂ
ਵੱਡਾ ਪੈਪ ਪਾਇਆ ਇਹਨਾਂ ਨੇ ਐਡਾ, ਅਸੀਂ ਰੋਕਿਆ ਵੀ ਸੀ ਤਾਂ ਵੀ ਇਹਨਾਂ ਨੇ ਜ਼ਬਰਦਸਤੀ ਐਡਾ ਪੈਪ ਪਾਇਆ, ਸਾਰਾ ਗੰਦ ਮੰਦ ਉਹਦੇ ਵਿੱਚ ਦੀ ਸਿੱਟਦੇ ਸੀ ਇਹ।
ਵਿੱਚ ਜਾ ਰਿਹਾ ਸਾਰਾ ਗੰਦ ਮੰਦ ਹੈ?
ਕੁਛ।
ਅੱਛਾ ਜੀ।
ਇਸ ਕਰਕੇ ਫਿਰ ਅਸੀਂ ਇਹਨਾਂ ਦੀ ਕਈ ਵਾਰ ਦਰਖਾਸਤ ਦਈ ਤੇ ਇਹਨਾਂ ਦੀ ਨਾ ਕੋਈ ਕਾਰਵਾਈ ਹੋਈ। ਫਿਰ ਅਸੀਂ ਇਹ ਗਟਰ ਗੁਟਰ ਸਾਫ ਸੂਫ ਆਪਣੇ ਆਪ ਪੈਸੇ ਦੇ ਕੇ ਕਰਵਾਉਂਦੇ ਸੀਗੇ।
ਠੀਕ ਹੈ। ਤੁਸੀਂ ਇੱਥੇ ਰਹਿੰਦੇ ਹੋ ਮਾਤਾ ਜੀ?
ਹਾਂਜੀ ਹਾਂਜੀ ਬੇਟੇ, ਆਹ ਸਾਡਾ ਪਿੰਡ ਹੈ ਜੀ, ਸਾਡਾ ਘਰ।
ਤੁਹਾਡਾ ਪਿੰਡ ਹੈ, ਜੱਦੀ ਪਿੰਡ ਹੈ, ਉਮਰ ਲੰਘ ਗਈ ਤੁਹਾਡੀ ਇੱਥੇ ਹੀ।
ਆਏ ਆਏ।
ਇਹ ਜਿਹੜਾ ਸਾਰਾ ਕੁਝ ਅਸੀਂ ਸੁਣ ਰਹੇ ਹਾਂ ਜੀ, ਇਹ ਤਾਂ ਸਾਨੂੰ ਸੁਣ ਕੇ ਹੈਰਾਨੀ ਹੋ ਰਹੀ ਆ।
ਹਾਂਜੀ, ਇਹ ਬਹੁਤ ਦੇਰ ਦੇ ਆਏ ਵੇ ਆ, ਇਹਨਾਂ ਨੇ ਬੜਾ ਗੰਦ ਪਾਇਆ ਵਾ ਤਾਂ। ਜੇ ਇਹਨਾਂ ਨੂੰ ਹਟਾਉਂਦੇ ਤੇ ਇਹ ਹਟਦੇ ਨਹੀਂ ਤੇ।
ਅੱਛਾ ਜੀ।
ਹਾਂਜੀ, ਰੁਕਦੇ ਨਹੀਂ ਤੇ ਇਹ। ਹਾਂ।
ਹੋਰ ਕਿੰਨੇ ਕੁ ਹੈਗੇ ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹੇ?
ਹੁਣ ਚਾਚ ਫਿਰ ਬੇਟੇ ਫਿਰ ਕੇ ਪਤਾ ਲੱਗੂਗਾ, ਹੁਣ ਅਸੀਂ ਕਿਹੜਾ ਫਿਰਦੇ ਹਾਂ।
ਇੱਕ ਕਦੋਂ ਤੋਂ ਹੋ ਰਿਹਾ ਜੀ ਆਹ ਕੰਮ? ਜਿੱਦਾਂ ਪਹਿਲਾਂ ਤਾਂ ਇਹ ਮੋਹਾਲੀ ਹੋ ਗਿਆ, ਛੋਟਾ ਜਿਹਾ ਸੀਗਾ, ਚੰਡੀਗੜ੍ਹ ਆਪਣਾ ਛੋਟਾ ਜਿਹਾ।
10 ਸਾਲ ਹੋ ਗਏ।
ਅੱਛਾ ਜੀ।
10 ਸਾਲ ਹੋ ਗਏ ਪੂਰੇ।
10 ਸਾਲ ਤੋਂ ਇਹ ਜਿਹੜੇ ਜ਼ਿਆਦਾ ਬਾਹਰ ਦੇ ਬੰਦੇ ਆ ਰਹੇ ਆ?
ਹਾਂ, ਬਾਹਰਲੇ ਬੰਦੇ ਨੇ, ਇਹਨਾਂ ਨੂੰ ਰਿਕਾਰਡ ਕਰੋ, ਇਹਨਾਂ ਬੰਦ ਕਰੋ ਆਉਣਾ ਜਾਣਾ, ਇਹਨਾਂ ਨੇ ਬਹੁਤ ਗੰਦ ਪਾਇਆ ਵਾ।
ਗਟਰ ਗੁਟਰ ਵੀ ਭਰ ਜਾਂਦੇ ਸੀ, ਮੈਨੂੰ ਭਾਜੀ ਦੱਸਦੇ।
ਇਹ ਪਾਣੀ ਆਉਂਦਾ, ਇਹਨਾਂ ਨੂੰ ਲੰਘ ਨਹੀਂ ਹੁੰਦਾ, ਗੰਦਾ ਪਾਣੀ ਆਉਂਦਾ।
ਅੱਛਾ ਜੀ।
ਪਾਏ ਵੇ ਆ ਨਾ।
ਹੈ ਜੀ।
ਨੀਚੇ ਮਤਲਬ ਪੈਪ ਪਾਏ ਵੇ ਜਿਨ੍ਹਾਂ ਦੇ ਸੀਟਾਂ ਵੀ ਰੁਕ ਜਾਂਦੀਆਂ।
ਅੱਛਾ ਜੀ।
ਐਨਾ ਮੈਦਾ ਆਂਦਾ ਤਾਂ ਪੌਣੇ ਵਿੱਚ ਹੀ ਸੁੱਟ ਸਿੱਟ ਦਿੰਦੇ ਤੇ ਰਾਤ ਨੂੰ ਮੈਂ ਤਾਂ ਇਹਨਾਂ ਨਾਲ ਰੋਜ਼ ਲੜਦੀ ਤੀ, ਰੋਜ਼ ਕਹਿੰਦੀ ਤੀ, ਤੰਗ ਤਾਂ ਸਾਰੇ ਆ ਇੱਥੇ, ਪਰ ਬਸ ਕਹਿ ਦਿੰਦੇ ਤੇ ਸੁੱਤੇ ਪਏ ਕੋਈ ਉੱਠੇ ਨਹੀਂ ਤਾਂ ਇੰਨਾ ਮੈਂ ਇੱਥੇ ਪੈਂਦੀ ਸੀ, ਮੈਂ ਰੋਜ਼ ਇਹਨਾਂ ਨੂੰ ਕਹਿੰਦੀ ਤੀ, ਰੋਜ਼ ਲੜਦੀ ਤੀ।
ਅੱਛਾ ਜੀ।
ਤੇ ਪਰਸੋਂ ਚੌਥੇ ਇਹਨਾਂ ਨੇ 3 ਵਜੇ ਇੱਕ ਇੱਧਰ ਨੂੰ ਭੱਜਿਆ ਇਹਨਾਂ ਤੋਂ ਬੰਦਾ।
ਅੱਛਾ ਜੀ।
ਤੇ ਇੱਕ ਪਿੱਛੇ ਪਿੱਛੇ ਭੱਜਿਆ ਤੇ ਉੱਧਰ ਤੋਂ ਆਏ ਨੇ ਤਿੰਨ ਬੰਦੇ, ਫਿਰ ਇੱਕ ਜਣਾ ਸਕੂਟਰੀ ਲੈ ਕੇ ਗਿਆ ਇੱਧਰ ਤੇ, ਫਿਰ ਇਹ ਤਿੰਨ ਚਾਰ ਬੰਦੇ ਫਿਰ ਇੱਧਰ ਤੇ ਆਏ ਆ।
ਅੱਛਾ ਜੀ।
ਇਸ ਤਰ੍ਹਾਂ ਮਤਲਬ ਇਹਨਾਂ ਨੇ 3:30 ਵਜੇ ਮਤਲਬ ਉੱਠ ਖੜਨਾ ਜੇ, ਪਰ ਵੈਸੇ ਤਾਂ ਨੇ ਸਾਰੀ ਰਾਤ ਹੀ ਨਹੀਂ ਸੌਂਦੇ ਹੈਗੇ, ਭਾਂਡੇ ਮਾਂਜਦੇ ਤੇ ਫੋਨ ਲਾ ਲਾ ਕੇ, ਤੇ ਜਦ ਭਾਂਡੇ ਉੱਧਰ ਤੇ ਲਿਆਂਦੇ ਤੇ ਜਦ ਵੀ ਖੜਕਾਉਂਦੇ ਤੇ ਮਾਂਜਦੇ ਤੇ ਅੰਦਰ ਜਦ ਵੀ ਸਾਨੂੰ ਨੀਂਦ ਨਹੀਂ ਪੈਂਦੀ ਬਾਈ, ਅਸੀਂ ਬਹੁਤ ਤੰਗ ਤੇ। ਮੈਂ ਇੱਕ ਦਿਨ ਪਹਿਲਾਂ ਇਸ ਗੱਲ ਤੋਂ ਅਸੀਂ ਉਦਣ ਸਰਹੰਦ ਚਲੇ ਗਏ ਤੇ ਜਿੱਦਣ ਰੇਡ ਪਈ ਹੈ ਇਹਨਾਂ ਤੇ।
ਅੱਛਾ ਜੀ।
ਫਤਿਹ ਉੱਥੇ ਮਤਲਬ ਗੁਰਦੁਆਰੇ ਮੱਥਾ ਟੇਕਣ ਗਏ ਸੀ ਤੇ ਸਾਰੀਆਂ ਬੀਬੀਆਂ ਗਈ ਵੀ ਤੀਆਂ ਅਸੀਂ, ਤੇ ਅਸੀਂ ਸਾਂਝ ਨੂੰ ਆਈਆਂ ਤੇ ਇਹਨਾਂ ਨੂੰ ਇੱਥੇ ਹੋ ਲਿਆ ਸੀ ਕੰਮ, ਮਤਲਬ ਇਹਨਾਂ ਦਾ ਪਤਾ ਨਹੀਂ ਕਿ ਕਿਸ ਤਰ੍ਹਾਂ ਕਿਆ ਗੱਲ ਹੋਈ ਹੈ।
ਠੀਕ ਹੈ, ਠੀਕ ਹੈ।
ਤੇ ਇੱਕ ਦਿਨ ਪਹਿਲੇ ਅਸੀਂ ਦੋ ਚਾਰ ਜਣੀਆਂ ਇੱਧਰ ਤੋਂ ਇਕੱਠੀਆਂ ਹੋ ਕੇ ਇਹਨਾਂ ਨੂੰ ਤਾੜਿਆ। ਮੈਂ ਕਿਹਾ ਭਾਈ ਮੈਂ ਆਖਰੀ ਵਾਰ ਬੋਲ ਰਹੀ ਹਾਂ ਵੀ ਮੈਂ ਕੰਪਲੇਂਟ ਕਰ ਦੂੰਗੀ ਤੁਹਾਡੀ, ਠੀਕ ਹੈ, ਇਹੋ ਜਿਹਾ ਫਸਾਉਂਗੀ ਤੁਹਾਨੂੰ ਰੱਖੂਗੇ ਯਾਦ। ਮੇਰੇ ਤੇ ਮੂੰਹ ਤੇ ਖਾਨੀ ਸੱਚੇ ਬੋਲ ਹੋ ਰਿਹਾ ਤਾਂ। ਤੇ ਫਿਰ ਇਹ ਕਹਿੰਦੇ, ਇੱਕ ਮੋਟਾ ਜਿਹਾ ਤਾਂ ਉਹ ਹੱਥ ਬੰਨ੍ਹਦਾ, ਕਹਿੰਦਾ ਬੀਬੀ ਕੋਈ ਗੱਲ ਨਹੀਂ, ਕਹਿੰਦਾ ਅੱਜ ਤੇ ਬਾਅਦ ਨਹੀਂ ਆਂਟੀ ਜੀ ਹੋਊਗਾ, ਕਹਿੰਦਾ ਮੈਂ ਕਹਿੰਦਾ ਜ਼ਿੰਮੇਵਾਰ ਹਾਂ ਇਸ ਗੱਲ ਦਾ। ਬਸ ਐਨੇ ਨੂੰ ਅਸੀਂ ਗੁਰਦੁਆਰੇ ਗਈਆਂ, ਦੂਸਰਾ ਦਿਨ ਇਹ ਗੱਲ ਬਣ ਗਈ।
ਤੇ ਅੰਦਰ ਤਾਂ ਮੈਂ ਦੇਖਿਆ ਜੀ।
ਵਧੀਆ ਕਰਿਆ। ਇਹ ਜਿਹੜੀ ਗੱਲ ਹੋਈ ਨਾ, ਮੈਨੂੰ ਤਾਂ ਬਹੁਤ ਚੰਗੀ ਲੱਗ ਰਹੀ, ਸਭ ਨੂੰ ਚੰਗੀ ਲੱਗ ਰਹੀ ਪੰਜਾਬੀਆਂ ਨੂੰ। ਅਸੀਂ ਤਾਂ ਬਾਈ ਕਦੀ ਲੈ ਕੇ ਵੀ ਨਹੀਂ ਕੁਝ ਖਾਇਆ ਇਹਨਾਂ ਤੋਂ, ਕਿਉਂਕਿ ਅਸੀਂ ਗੰਦਗੀ ਦੇਖਦੇ ਤੇ ਇਹਨਾਂ ਦੀ। ਸਾਡਾ ਕੋਈ ਵਿਹੜੇ ਦਾ ਪੰਜਾਬੀ ਬੰਦਾ ਕਿਸੇ ਨੇ ਕੁਝ ਨਹੀਂ ਖਾਇਆ ਇਹਨਾਂ ਤੋਂ ਲੈ ਕੇ।
ਅੰਦਰ ਤਾਂ ਜੀ ਫਰਿੱਜ ਉਹਨਾਂ ਨੇ ਮੈਨੂੰ ਖੋਲ ਕੇ ਦਿਖਾਇਆ, ਅੰਦਰ ਤਾਂ ਪਤਾ ਨਹੀਂ ਕੋਈ ਜਾਨਵਰ ਦਾ ਵੀ ਸਿਰ ਪਿਆ ਹੈ।
ਪਿਆ ਭਾਈ, ਮਨ ਤਾਂ ਸ਼ੱਕ ਲੱਗਦਾ, ਹੁਣ ਕਿਆ ਪਤਾ ਕਿਆ ਕਹਿ ਸਕਦੇ। ਅਸੀਂ ਤਾਂ ਫੋਟੋ ਦੇਖ ਕੇ ਕਦੀ ਕੁੱਤਾ ਕਹਿ ਦਿੰਦੀਆਂ, ਕਦੀ ਕੁਝ ਕਹਿ ਦਿੰਦੀਆਂ। ਹੁਣ ਉਹ ਤਾਂ ਸੈਂਪਲ ਹੀ ਦੱਸੂਗਾ ਕਿ ਇਹ ਕੀ ਚੀਜ਼ ਆ, ਦੇਖਾ ਨਹੀਂ।
ਬਿੱਲੇ ਵੀ ਰਹਿੰਦੇ ਇੱਥੇ।
ਹਾਂ, ਬਿੱਲੇ ਵੀ ਫਿਰਦੇ।
ਦੋ ਤਿੰਨ ਬਿੱਲੇ ਫਿਰਦੇ ਸੀਗੇ ਬੜੇ 5-5 ਕਿਲੋ ਦੇ, ਹੁਣ ਉਹ ਬਿੱਲੇ ਹੀ ਨਹੀਂ ਨਜ਼ਰ ਆਉਂਦੇ।
ਅੱਛਾ ਜੀ।
ਹਾਂਜੀ, ਇਹ ਕਿਆ ਪਤਾ ਹੁਣ ਕਿਆ ਕਿਆ ਲੋਕਾਂ ਦਾ ਧਰਮ ਭ੍ਰਿਸ਼ਟ ਕਰਦੇ ਆ, ਕਿਆ ਕਿਆ ਖਿਲਾ ਕੇ। ਉਹ ਬਿੱਲੇ ਹੁਣ ਇੱਥੇ ਨਜ਼ਰ ਹੀ ਨਹੀਂ ਆਉਂਦੇ ਗਲੀ 'ਚ।
ਅੱਛਾ ਜੀ।
ਹਾਂਜੀ।
ਸੋ ਦੇਖ ਲਓ ਇਹ ਹਾਲ ਹੈ ਤੇ ਹੁਣ ਮੁਹੱਲੇ ਵਾਲਿਆਂ ਨੂੰ ਵੀ ਥੋੜਾ ਜਿਹਾ ਲੱਗਦਾ ਵੀ ਸੁੱਖ ਦਾ ਸਾਹ ਆਇਆ ਤੇ ਅਸੀਂ ਦਰਖਾਸਤ ਕਰਾਂਗੇ ਹੁਣ ਵੀ ਇਸ ਮਾਮਲੇ ਦੇ ਵਿੱਚ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਸਾਰਿਆਂ ਦਾ ਧੰਨਵਾਦ। ਤੇ ਸਾਡੇ ਜਿਹੜੇ ਨੌਜਵਾਨ ਬੱਚੇ ਹੁੰਦੇ ਆ, ਬੜੇ ਚਟਕਾਰੇ ਲੈ ਲੈ ਕੇ ਖਾਂਦੇ ਆ। ਇੱਥੇ ਗੁੱਡੀ ਵੀ ਮੌਜੂਦ ਹੈ। ਗੁੱਡੀ, ਤੂੰ ਖਾਂਦੀ ਆ ਮੋਮੋ?
ਹੁਣ ਨਾ ਖਾ ਲਈ।
ਸੋ ਅਸੀਂ ਚਲੋ ਇਹਨੂੰ ਹੁਣ ਮਜ਼ਾਕ 'ਚ ਲੈ ਰਹੇ ਹਾਂ, ਲੇਕਿਨ ਇਹ ਬੜੀ ਸੀਰੀਅਸ ਗੱਲ ਹੈ ਜੀ। ਤੁਸੀਂ ਦੇਖੋ ਕਿ ਇਹ ਸਾਰੀ ਮੁਹੱਲਾ ਪਰੇਸ਼ਾਨ ਹੋਇਆ ਹੋਇਆ ਸੀ ਔਰ ਇਹ ਇੱਕ ਗਲੀ ਦੀ ਗੱਲ ਨਹੀਂ ਹੈਗੀ, ਇਸ ਤਰੀਕੇ ਦੇ ਕਾਰੋਬਾਰ ਘਰਾਂ ਦੇ ਵਿੱਚ ਚੱਲ ਰਹੇ ਆ। ਇਹ ਚੰਡੀਗੜ੍ਹ ਦੇ ਵਿੱਚ ਵੀ ਇਸ ਤਰੀਕੇ ਨਾਲ ਹੋ ਰਿਹਾ ਹੈ ਔਰ ਮੋਹਾਲੀ ਦੇ ਵਿੱਚ ਵੀ, ਨੇੜੇ ਤੇੜੇ ਕਹਿ ਲਓ, ਟਰਾਈ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਇਸ ਤਰੀਕੇ ਦਾ ਕਾਰੋਬਾਰ ਚੱਲ ਰਿਹਾ ਹੈ, ਜਿਹੜੇ ਘਰਾਂ ਦੇ ਵਿੱਚ ਹੀ ਇਸ ਤਰੀਕੇ ਦੀਆਂ ਖਾਣ ਵਾਲੀਆਂ ਚੀਜ਼ਾਂ ਬਣਾਉਂਦੇ ਨੇ ਤੇ ਫਿਰ ਉਹ ਸ਼ਾਮ ਨੂੰ ਰੇਹੜੀਆਂ ਦੇ ਉੱਤੇ ਮਾਰਕੀਟਾਂ ਦੇ ਵਿੱਚ ਵਿਕਦੀਆਂ ਨੇ। ਔਰ ਰੇਹੜੀਆਂ ਬੜੀਆਂ ਸਜੀਆਂ ਹੁੰਦੀਆਂ ਨੇ ਔਰ ਬੜੇ ਚਟਕਾਰੇ ਲਾ ਲਾ ਕੇ ਬੱਚੇ ਖਾਂਦੇ ਆ, ਜਿੱਦ ਕਰ ਕਰਕੇ ਆਪਣੀ ਮਾਵਾਂ ਤੋਂ ਪੈਸੇ ਲੈ ਲੈ ਕੇ ਖਾਂਦੇ ਆ।
ਜਰਾ ਲੱਤ ਤੁੜਾਈ ਬੈਠਾ, ਜਿੰਨੀ ਵਾਰੀ ਨਾ ਕਰਾਉਣੇ ਗਟਰ ਇਹਨੇ ਸਾਫ਼ ਕਰਾਉਣੇ ਆ, ਸਮਕੋ ਤੀਵੇਂ ਬੋਲਦੇ ਤੇ ਕਹਿੰਦੀ ਪ੍ਰਧਾਨ ਬਣਿਆ ਵਾ ਇਹ, ਕਹਿੰਦੀ ਗਲੀ ਦਾ।
ਕਿਹਦੀ ਗੱਲ ਕਰ ਰਹੇ ਹੋ?
ਆ ਮੇਰਾ ਜੇਠ ਆ ਰਿਹਾ ਜੀ, ਇਹ ਗਟਰ ਸਾਫ਼ ਕਰਾਉਂਦਾ ਤਾਂ ਵਿਚਾਰਾ ਬੁਲਾ ਬੁਲਾ ਕੇ ਆਪਣੇ ਕੋਲ ਤੇ ਪੈਸੇ ਲਾ ਕੇ।
ਅੱਛਾ, ਆਹ ਦੇਖੋ, ਜਿਹੜੇ ਭਾਜੀ ਨੇ, ਭਾਜੀ ਦੀ ਲੱਤ 'ਚ ਫ੍ਰੈਕਚਰ ਹੋਇਆ ਹੋਇਆ। ਤੇ ਠੀਕ ਹੋ ਜੀ ਤੁਸੀਂ?
ਹਾਂ, ਠੀਕ।
ਮੈਨੂੰ ਮਾਤਾ ਜੀ ਦੱਸਦੇ, ਕਹਿੰਦੇ ਵੀ ਤੁਸੀਂ ਗਟਰ ਸਾਫ਼ ਕਰਾਉਂਦੇ ਰਹੇ ਹੋ ਇੱਧਰ।
ਬੁਲਾ ਬੁਲਾ ਕੇ ਉਹਨਾਂ ਨੂੰ ਕਰਾਉਂਦੇ ਰਹੇ ਆ ਸਾਫ਼।
ਅੱਛਾ ਜੀ।
ਅਸੀਂ ਤਾਂ ਇਹਨੂੰ ਕਹਿੰਦੇ ਵੀ ਰਹੇ ਵੀ ਇਹਨੂੰ ਕੱਢੋ।
ਅੱਛਾ ਜੀ। ਗਟਰ ਰੁਕ ਜਾਂਦੇ ਸੀਗੇ, ਪਾਣੀ ਬਲੌਕ ਹੋ ਜਾਂਦਾ ਸੀ।
ਗਟਰ ਸਾਰੇ ਰੁਕਦੇ, ਸਾਰੀ ਨਾਲੀ ਭਰ ਜੇ ਦੀ।
ਤੇ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ, ਰੁਕੇ ਨਹੀਂ ਇਹ?
ਕਮੇਟੀ ਵਾਲਿਆਂ ਨੂੰ ਵੀ ਕਿਹਾ ਵੀ ਇਹਨਾਂ ਨੂੰ ਖਾਲੀ ਕਰਾਓ।
ਅੱਛਾ ਜੀ।
ਉਹ ਵੀ ਆ ਕੇ ਇਹਨਾਂ ਨੂੰ ਕਹਿ ਕੂ ਕੇ ਲੰਘ ਜਾਂਦੇ ਤੇ।
ਅੱਛਾ ਜੀ।
ਕੋਈ ਹੋਰ ਸੁਣਾਈ ਨਹੀਂ ਹੋਈ ਉਰੇ।
ਤੇ ਭਾਜੀ ਹੋਰੀ ਸੈਕਟਰ 32 ਹਸਪਤਾਲ ਤੋਂ ਆ ਰਹੇ ਆ, ਫ੍ਰੈਕਚਰ ਹੋਇਆ ਹੋਇਆ ਤੁਹਾਡੇ ਹੈ, ਇਲਾਜ ਕਰਵਾ ਕੇ ਆ ਰਹੇ ਹੋ?
ਐਕਸੀਡੈਂਟ ਹੋਇਆ ਵਾ।
ਅੱਛਾ ਜੀ। ਚਲੋ, ਸੋ ਮੁਹੱਲਾ ਸਾਰੇ ਹੀ ਪਰੇਸ਼ਾਨ ਸੀ। ਸੋ ਮਾਪਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਰੋਕਣ, ਕਿਉਂਕਿ ਇਹ ਜਿਹੜੀ ਵੀਡੀਓ ਅਸੀਂ ਤਾਂ ਹੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਤੁਹਾਨੂੰ ਸੱਚਾਈ ਦਾ ਪਤਾ ਲੱਗੇ ਵੀ ਅਸਲ ਵਿੱਚ ਇਹ ਬਣ ਕਿੱਥੇ ਰਿਹਾ ਹੈ। ਸੋ ਇਸ ਮੁੱਦੇ ਨੂੰ ਲੈ ਕੇ ਹੁਣ ਪ੍ਰਸ਼ਾਸਨ ਕੀ ਕੁਝ ਕਾਰਵਾਈ ਕਰਦਾ ਹੈ, ਅਸੀਂ ਤੁਹਾਡੇ ਤੱਕ ਉਹ ਵੀ ਲੈ ਕੇ ਆਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਾਰਿਆਂ ਦਾ ਧੰਨਵਾਦ ਜੀ।